ਕੇਜਰੀਵਾਲ ਦੀ ਪੋਲਿਟਿਕਸ ਦਾ ਹੁਣ ਕੀ ਹੋਏਗਾ?
ਅਸਲ 'ਚ ਪੋਲਿਟਿਕਸ, ਓਵਰਆਲ ਦੇਸ਼ ਦੀ ਪੋਲਿਟਿਕਸ ਦੇ ਸੰਦਰਭ ਵਿੱਚ ਇਹ ਗੱਲ ਜ਼ਿਆਦਾ ਸਾਰਥਕ ਰਹੂਗੀ ਮੇਰਾ ਖਿਆਲ ਹੈ। ਇੱਕ ਓਵਰਆਲ ਕੰਟਰੀ ਦੀ ਜਿਹੜੀ ਪੋਲਿਟਿਕਸ ਹੈ, ਉਹ ਅਨਐਥੀਕਲ ਤਰੀਕੇ ਦੇ ਨਾਲ, ਮਤਲਬ ਅਨੈਤਿਕ ਤਰੀਕੇ ਦੇ ਨਾਲ, ਸੈਂਟਰਲਾਈਜੇਸ਼ਨ ਆਫ ਪਾਵਰ ਦੇ ਤਰੀਕੇ ਦੇ ਨਾਲ, ਔਰ ਉਹ ਕਿਸੇ ਵੀ ਡੈਮੋਕ੍ਰੈਟਿਕ ਵੈਲਿਊ ਸਿਸਟਮ ਤੋਂ ਦੂਰ ਜਾ ਰਹੀ ਹੈ, ਚਾਹੇ ਪਾਰਲੀਮੈਂਟ ਦੀ ਡਿਬੇਟ ਦੇਖੋ, ਅਸੈਂਬਲੀਆਂ ਦੀ ਡਿਬੇਟ ਦੇਖੋ, ਸਾਰੇ ਕਿਤੇ ਦੇਖੋ। ਔਰ ਦੂਜੇ ਪਾਸੇ ਇਹ ਵੀ ਦੇਖੋ ਕਿ ਕੱਲ ਇੱਕ ਸਭ ਤੋਂ ਮੇਨ ਪ੍ਰਿੰਸੀਪਲ ਆਪੋਜੀਸ਼ਨ ਪਾਰਟੀ ਦੇ ਟੋਟਲ ਇਨਕਮ ਟੈਕਸ ਜਿਹੜਾ ਤੁਹਾਡੇ ਫਰੀਜ਼ ਕਰ ਦਿੰਦਾ ਟੋਟਲ ਖਾਤੇ, ਉਹ ਵੀ ਇਲੈਕਟੋਰਲ ਚੋਣਾਂ ਦੇ ਸਮੇਂ ਦੇ ਦੌਰਾਨ ਟੋਟਲ, ਔਰ ਇੱਕ ਚੀਫ ਮਿਨਿਸਟਰ ਉੱਥੇ ਦਾ, ਫਿਰ ਦੂਜੇ ਇੱਕ ਐਮਪੀ ਤੇ ਫਿਰ ਦੂਜਾ ਚੀਫ ਮਿਨਿਸਟਰ, ਇਹ ਅਰੈਸਟ ਹੋ ਰਹੇ ਨੇ। ਇੱਕ ਉਹ ਦਾਇਰਾ ਵੀ ਹੈ ਓਵਰਆਲ ਸਿਆਸਤ ਦਾ। ਉਹਦੇ ਤੋਂ ਬਿਨਾਂ ਆਈਸੋਲੇਸ਼ਨ ਚ ਇਕੱਲਾ ਇਹਨੂੰ ਪੜਾਂਗੇ ਤਾਂ ਉਹ ਸ਼ਾਇਦ ਸਿੰਗਲ ਆਊਟ ਕਰਕੇ ਉਹ ਥੋੜਾ ਜਿਹਾ ਅਲੱਗ ਤਰ੍ਹਾਂ ਦਾ ਲੱਗਦਾ। ਇਹਦਾ ਮਤਲਬ ਇੱਕ ਤਾਂ ਓਵਰਆਲ ਜਿਹੜਾ ਸੱਤਾ ਦਾ ਐਟੀਟਿਊਡ ਹੈ, ਜਿਹੜਾ ਬੋਲਦਾ ਉਹਨੂੰ ਅੰਦਰ ਕਰੋ, ਚਾਹੇ ਉਹ ਬੁੱਧੀਜੀਵੀ ਨੇ ਜਿਹੜੇ ਓਵਰਆਲ ਅਜੇ ਤੱਕ ਭੀਮਾ ਕੋਰੇਗਾਂਵ ਦੇ ਮਾਮਲੇ ਦੇ ਵਿੱਚ ਅੰਦਰ ਨੇ, ਚਾਹੇ ਉਹ ਪੱਤਰਕਾਰ ਨੇ, ਚਾਹੇ ਉਹ ਬਾਕੀ ਦੀਆਂ ਚੀਜ਼ਾਂ ਨੇ। ਇਹ ਡਰਕੋਨੀਅਨ ਮਾਹੌਲ ਜਿਹੜਾ ਸਾਡੇ ਕੋਲ ਆ ਰਿਹਾ, ਜਿਹੜਾ ਇੱਕ ਤਾਂ ਇਹ ਬਹੁਤ ਬੜਾ ਮਾਮਲਾ ਹੈ ਜਿੱਧਰ ਨੂੰ ਜਾ ਰਹੀ ਗੱਲ ਹੈ। ਔਰ ਅਦਾਲਤਾਂ ਨੇ ਮਾੜਾ ਮੋਟਾ ਲਾਇਆ ਹੋਇਆ, ਉਹ IT rule ਤੇ ਵੀ ਰੋਕ ਲਾਤੀ, ਫਲਾਣੇ ਤੇ ਵੀ, ਜੇ ਇੰਨਾ ਕੁ ਵੀ ਨਾ ਹੋਵੇ ਮਾੜਾ ਮੋਟਾ ਲੱਗਦਾ ਜਿਹੜਾ, ਤਾਂ ਉਹ ਸ਼ਾਇਦ ਹੋਰ ਅੱਗੇ ਵਧੇਗਾ ਉਸ ਲੈਵਲ ਤੇ। ਹਾਂ, ਉਸੇ ਕੰਟੈਕਸਟ ਦੇ ਵਿੱਚ ਜਿਹੜੇ ਉਹਨੂੰ ਨਾਲ ਲੜਨ ਦੀ ਉਹ ਕਰਦੇ ਸੀਗੇ ਕਿ ਅਸੀਂ ਰੀਅਲ ਡੈਮੋਕ੍ਰੈਟਿਕ ਕੰਟਰੀ ਬਣਾਉਣਾ ਹੈ, ਅਸੀਂ ਸਵਰਾਜ ਲਿਆਉਣਾ ਹੈ, ਸਾਡੇ ਨੁਮਾਇੰਦੇ ਲੋਕਾਂ ਚੋਂ ਚੁਣੇ ਜਾਇਆ ਕਰਨਗੇ, ਅਸੀਂ ਜਵਾਬਦੇਹ ਬਣਾਵਾਂਗੇ, ਰਾਈਟ ਟੂ ਰੀਕਾਲ ਦੇਵਾਂਗੇ, ਅਸੀਂ ਰਾਈਟ ਟੂ ਇਨਫੋਰਮੇਸ਼ਨ ਦੇ ਵਿੱਚੋਂ ਆਏ ਆ ਲੜਾਈ ਲੜ ਕੇ, ਇਸ ਲਈ ਅਸੀਂ ਇਹੋ ਜਿਹਾ ਮਾਹੌਲ ਸਿਰਜਣਾ ਹੈ। ਜਦ ਉਹ ਵੀ ਉਸੇ ਰਸਤੇ ਤੇ ਚੱਲਦੇ ਨੇ ਆਪਣੀ ਪੋਲਿਟਿਕਸ ਦੇ ਅੰਦਰ, ਆਪਣੀ ਪਾਰਟੀ ਦੇ ਅੰਦਰ, ਤਾਂ ਇਨਕਲਾਬ ਤਾਂ ਦੀ ਤਾਂ ਭਰੂਣ ਹੱਤਿਆ ਹੋ ਹੀ ਜਾਂਦੀ ਹੈ, ਪਹਿਲਾਂ ਹੀ ਹੋ ਗਈ ਸੀ ਵੈਸੇ, ਹੁਣ ਤਾਂ ਛੱਡੋ, ਤਾਂ ਉਦੋਂ ਬਾਅਦ ਦੀ ਗੱਲ, ਉਹ ਤਾਂ ਕਹਿਣ ਕਹਿਣ ਦੀ ਗੱਲ ਸੀ ਇਕੱਲੀ ਜਿਹੜੀ ਚਾਹੇ ਇਨਕਲਾਬ ਜਿੰਦਾਬਾਦ ਦਾ ਨਾਅਰਾ ਭਗਤ ਸਿੰਘ ਤੇ ਅੰਬੇਦਕਰ ਦੇ ਆ ਦੋ ਫੋਟੋਆਂ, ਜੇ ਸਿੰਬੋਲਿਕ ਇਨਕਲਾਬ ਹੁੰਦਾ ਤਾਂ ਫਿਰ ਇੱਕ ਅਲੱਗ ਗੱਲ ਹੈ, ਪਰ ਜਿਹੜੀ ਪ੍ਰੈਕਟੀਕਲ ਗੱਲ ਹੈ ਉਹਦੇ ਚ ਤੁਸੀਂ ਇੰਟਰਨਲ ਦੇਖੋ, ਆਮ ਆਦਮੀ ਪਾਰਟੀ ਨੇ ਜਿਹੜਾ ਲਿਆਂਦਾ ਉਹ ਸਾਰੇ ਮਾਮਲੇ ਦੇ ਵਿੱਚ ਇੱਕ ਸੈਂਟਰਲਾਈਜੇਸ਼ਨ ਆਫ ਪੋਲਿਟਿਕਸ ਲਿਆਂਦੀ, ਉਹਨੂੰ ਮਤਲਬ ਮਜ਼ਬੂਤ ਕੀਤਾ, ਲਿਆਂਦੀ ਨਹੀਂ, ਚੱਲ ਰਹੀ ਆ, ਉਹਨੂੰ ਮਜ਼ਬੂਤ ਕੀਤਾ ਆਪਣੀ ਪਾਰਟੀ ਦੇ ਅੰਦਰ। ਬਾਕੀਆਂ ਨਾਲੋਂ ਕੁਆਲਿਟੇਟਿਵ ਫਰਕ ਇਹ ਪਾ ਲਿਆ ਸਗੋਂ, ਬਾਕੀ ਫਿਰ ਵੀ ਕੋਈ ਵਰਕਰ ਤੇ ਲੀਡਰ ਦਾ ਸੰਬੰਧ ਹੈ ਆਪਸ ਦੇ ਵਿੱਚ, ਇੱਥੇ ਇੱਕ ਬੌਸ ਦਾ ਤੇ ਵਲੰਟੀਅਰਾਂ ਦਾ ਸੰਬੰਧ ਹੈ। ਜਦੋਂ ਸ਼ਬਦਾਵਲੀ ਬਦਲਦੀ ਹੈ, ਵਲੰਟੀਅਰ ਦਾ ਕੋਈ ਰਾਈਟ ਨਹੀਂ ਹੁੰਦਾ ਕਦੇ, ਕਿਸੇ ਲਾਚ ਨਹੀਂ ਹੈ, ਕਿਤੇ ਹੋਰ ਨਹੀਂ, ਉਹ ਸਵੈਇੱਛਕ ਆਇਆ ਤੇ ਸਵੈਇੱਛਕ ਚਲਾ ਜਾਏਗਾ, ਨਾ ਉਹਦੀ ਡਿਮਾਂਡ, ਨਾ ਉਹਦਾ ਕੋਈ ਅਸਰਟ ਕਰ ਸਕਦਾ ਉਹ ਆਪਣੀ ਗੱਲ ਤੇ। ਇਹਨਾਂ ਨੇ ਉਹ ਸਿਸਟਮ ਲਿਆਂਦਾ ਵਲੰਟੀਅਰ ਸਿਸਟਮ, ਔਰ ਉਹ ਵਲੰਟੀਅਰ ਸਿਸਟਮ ਹੀ ਉਹਨਾਂ ਦੀ ਜੜ੍ਹਾਂ 'ਚ ਬੈਠ ਰਿਹਾ ਮੁੜ ਕੇ।
ਤੇ ਫਿਰ ਦੂਜਾ ਪਹਿਲੂ ਇਹਨਾਂ ਨੇ ਲਿਆਂਦਾ, ਕੇਵਲ ਇੱਕ ਸਲੋਗਨ ਸੀ ਕੱਟੜ, ਪਹਿਲਾਂ ਇਮਾਨਦਾਰ, ਜਦੋਂ ਲੋਕਾਂ ਨੂੰ ਲੱਗਿਆ ਵੀ ਇਮਾਨਦਾਰੀ ਤਾਂ ਕੰਮ ਨਹੀਂ ਕਰ ਰਹੀ ਇਕੱਲੀ, ਫਿਰ ਕਹਿੰਦੇ ਕੱਟੜ ਇਮਾਨਦਾਰ, ਮਤਲਬ ਵਿਸ਼ੇਸ਼ਣ ਲਾਈ ਜਾਓ ਨਾਲ, ਸ਼ਾਇਦ ਇਸੇ ਢੰਗ ਨਾਲ ਕੱਟੜ ਇਮਾਨਦਾਰੀ ਨਾਲ ਜਾਓ ਹੁੰਦੀ ਹੈ। ਫਿਰ ਇੱਕ ਜੇਲ੍ਹ ਜਾਣ ਤੋਂ ਇਨਕਲਾਬੀ ਬੰਦਿਆਂ ਦੇ ਅੰਦਰ ਪਈ ਹੋਈ ਦਹਿਸ਼ਤ ਤੇ ਡਰ, ਤੁਸੀਂ ਜੇਕਰ ਅੰਦਰੋਂ ਓਨੈਸਟ ਹੁੰਦੇ ਹੋ ਉਸ ਪੱਧਰ ਦੇ ਉੱਤੇ, ਮੇਰੇ ਖਿਆਲ ਉਹ ਡਰ ਨਹੀਂ ਹੁੰਦਾ ਤੁਹਾਡੇ 'ਚ, ਚਾਹੇ ਈਡੀ ਆਏ ਪੀਡੀ ਜਿਹੜਾ ਮਰਜ਼ੀ, ਤੁਸੀਂ ਜਾਂਦੇ ਹੋ ਆਪਣੇ ਐਸੇ ਕੰਟਰੀ 'ਚ ਗਏ ਨੇ ਲੋਕ। ਤੁਸੀਂ ਲਾਲੂ ਯਾਦਵ ਦਾ ਫੈਮਿਲੀ ਦੇਖ ਲਓ, ਜਿੰਨੇ ਵਾਰ ਬਣਾਉਂਦੇ ਆ ਈਡੀ ਲਗਾਤਾਰ ਜਾ ਰਹੇ ਨੇ, ਉਹ ਕਹਿੰਦੇ ਸਾਡੇ ਘਰ ਖੋਲ ਦਿਓ ਦਫ਼ਤਰ।
ਜੀ
ਤੁਸੀਂ ਰਾਹੁਲ ਗਾਂਧੀ ਤੇ ਸੋਨੀਆ ਦੇਖ ਲਓ, ਜਿੰਨੇ ਵਾਰ ਬੁਲਾਇਆ ਤੇ ਤੁਹਾਡੇ ਸਾਹਮਣੇ ਆ ਕਿ ਜਾ ਕੇ ਈਡੀ ਦੇ ਹਰ ਸੱਦੇ ਤੇ ਜਾ ਕੇ ਬੈਠਦੇ ਰਹੇ ਨੇ, ਜਾ ਕੇ ਦੱਸੋ ਜੀ ਜਿੰਨਾ ਚਿਰ ਜੋ ਤੁਸੀਂ ਕਰਦੇ ਹੋ। ਆਪਣਾ ਉਹ ਵੀ ਤਾਂ ਇੱਕ ਲੀਡਰਸ਼ਿਪ ਸਾਡੇ ਸਾਹਮਣੇ ਦਿਖਾਈ ਦੇ ਰਹੀ ਹੈ ਨਾ। ਹੋਰ ਵੀ ਕਿੰਨੇ ਨੇ, ਚਿਦੰਬਰਮ ਦਾ ਮਾਮਲਾ, ਉਹਦੇ ਬੇਟੇ ਦਾ ਮਾਮਲਾ, ਡਿਫਰੈਂਟ ਮਾਮਲੇ ਨੇ, ਜਿੰਨੇ ਮਰਜ਼ੀ ਤੁਸੀਂ ਕੇਸ ਲੈ ਸਕਦੇ ਹੋ। ਇੱਥੇ ਉਲਟ ਹੋਇਆ, ਕੇਜਰੀਵਾਲ ਸਾਹਿਬ ਸੈਨਾਪਤੀ ਜਾਂਦਾ ਹੁੰਦਾ ਨਾ ਧੜਕ ਜਾ ਖੋ ਕੇ, ਸਿਪਾਹੀ ਪਹਿਲਾਂ ਭੇਜ ਤੇ ਤੂੰ ਜਾਇਆ ਕਰ ਉੱਥੇ, ਉੱਥੇ ਅੰਦਰ ਕਰਾਤੇ, ਤੇ ਸੈਨਾਪਤੀ ਹੋਰ ਰਸਤੇ ਲੱਭ ਰਿਹਾ, ਮਤਲਬ ਵੀ ਮੈਨੂੰ ਨਾ ਫੜਿਆ ਜਾਏ, ਮੈਨੂੰ ਅਰੈਸਟ ਤੇ ਸਟੇ ਦੇ ਦਿਓ, ਮੇਰਾ ਬਾਕੀ ਕਰ ਦਿਓ। ਹਾਲਾਂਕਿ ਜੇ ਉਹ ਟੈਕਨੀਕਲੀ ਕਿਹਾ ਜਾਵੇ, ਇਹ ਸਾਡੇ ਸੰਵਿਧਾਨ ਦੇ ਵਿੱਚ ਵੀ ਇਹ ਕੋਈ ਮਾੜੀ ਗੱਲ ਨਹੀਂ ਹੈ, ਸਾਰੇ ਆਪਸ਼ਨਾਂ ਬੰਦੇ ਟਰੇਸ ਕਰਦੇ ਨੇ, ਸਾਰੀਆਂ ਆਪਸ਼ਨਾਂ ਲੈਣੀਆਂ, ਲਾ ਦਾ ਸਹਾਇਤਾ ਲੈਣੀ, ਕੋਈ ਉਹ ਮਾੜੀ ਗੱਲ ਨਹੀਂ ਹੈ। ਪਰ ਜਦੋਂ ਅਸੀਂ ਇੱਕ ਮੋਰਲ ਗਰਾਊਂਡ ਤੇ ਖੜਾ ਉਹਨੇ ਫਿਰ ਇਹਦੇ ਖਿਲਾਫ ਪੋਲੀਟੀਕਲ ਲੜਾਈ ਨਹੀਂ ਬਣਾਈ ਉਹਨਾਂ ਨੇ।
ਜੀ
ਪੋਲੀਟੀਕਲ ਲੜਾਈ ਕਿਉਂ ਨਹੀਂ ਬਣਾਈ? ਔਰ ਤੁਹਾਡੇ ਸਾਹਮਣੇ ਹੈ ਕਿ ਇੱਕ ਐਡੀ ਵੱਡੀ ਪਾਰਟੀ ਦੀ ਮਾਸ ਮੂਵਮੈਂਟ ਚੋਂ ਆਈ ਪਾਰਟੀ ਦੀਆਂ ਦੋ ਸਰਕਾਰਾਂ ਹੋਣ ਤੇ ਬਾਕੀ ਨੈਸ਼ਨਲ ਕਹਿੰਦੇ ਪਾਰਟੀ ਬਣ ਗਈ ਹੋਵੇ, ਤੇ ਜਦੋਂ ਉਹਦਾ ਚੀਫ ਮਿਨਿਸਟਰ ਤੇ ਉਹਦਾ ਬੌਸ ਅਰੈਸਟ ਹੋ ਰਿਹਾ ਹੋਵੇ ਤੇ ਕੋਈ ਬੰਦਾ ਘਰ ਤੋਂ ਆ ਕੇ ਨਾ ਬੈਠਿਆ ਹੋਵੇ। ਤੁਸੀਂ ਕਿਸਾਨ ਅੰਦੋਲਨ ਦੇਖੋ, ਜਦੋਂ ਮੂਵਮੈਂਟ ਹੁੰਦੀ ਹੈ ਨਾ, ਜਦੋਂ ਇਨਕਲਾਬ ਹੁੰਦਾ ਹੈ, ਰਕੇਸ਼ ਟਿਕੈਤ ਦਾ ਇੱਕ ਹੰਝੂ ਸੀ, ਲੋਕ ਰਾਤਾਂ ਨੂੰ ਚੱਲ ਪਏ ਉਸੇ ਮਾਮਲੇ ਦੇ ਵਿੱਚ ਦਿੱਲੀ ਵੱਲ ਨੂੰ ਕਿ ਅਸੀਂ ਆ ਰਹੇ ਹਾਂ, ਕੋਈ ਗੱਲ ਨਹੀਂ। ਕੋਈ ਬੰਦਾ ਆਇਆ, ਉਹ ਜਿੰਨੇ ਕੁ ਮੈਨੇਜਡ ਆਏ ਦਿੱਲੀ ਦੇ ਵਿੱਚ ਵੀ ਜਿਹੜੇ ਆਏ, ਜਿੰਨੇ ਕੁ ਆਏ ਓਨੇ ਕੁ ਲੀਡਰ ਖੜੇ ਇੱਧਰ ਗੱਲ ਕਰ ਰਹੇ ਨੇ, ਤੇ ਉਹੀ ਉਹ 500 ਹਜ਼ਾਰ ਬੰਦਾ ਬੈਠ ਕੇ ਗੱਲ ਕਰ ਰਿਹਾ।
ਹੂੰ
ਇਹ ਇੱਕ popular chief minister, popular political ਬੰਦੇ ਦੀ ਸਪੋਰਟ ਹੁੰਦੀ ਹੈ। ਤੁਹਾਡਾ ਚੀਫ ਮਿਨਿਸਟਰ ਨਾਲ ਲੱਗਦਾ ਜਿਹੜਾ ਚੌਪਰ ਤੇ ਜਦ ਮਰਜ਼ੀ ਜਾ ਸਕਦਾ ਜਾਂ ਜਿਹੜੀ ਮਰਜ਼ੀ ਫਲਾਈਟ ਫੜ ਕੇ, ਉਹ ਦਿੱਲੀ ਨਹੀਂ ਜਾ ਸਕਿਆ। ਸ਼ਾਮ ਨੂੰ 7 ਵਜੇ ਦਾ ਚੱਲਦਾ ਤਾਂ ਮਾਮਲਾ, 9:30 ਗ੍ਰਿਫਤਾਰੀ ਹੋਈ ਹੈ, ਕੋਈ ਪਹਿਲਾਂ ਵੀ ਨਹੀਂ ਆਇਆ, ਕੋਈ ਲੇਟ ਲੂਟ ਨਾਈਟ ਨਹੀਂ ਹੈ, ਇਹ ਪਹਿਲਾਂ ਹੀ ਗੱਲ ਸੀ ਜਿਹਦੇ 'ਚ ਚਲੇ ਜਾਂਦੇ।
ਜੀ
ਉੱਥੇ ਕੌਣ ਗਿਆ? ਜ਼ੁਬਾਨ ਤੱਕ ਨਹੀਂ ਖੁੱਲੀ ਤੁਹਾਡੇ ਨਾਲ ਦੇ, ਤੁਹਾਡੀ ਪਾਰਟੀ ਦੀ। ਪੰਜਾਬ 'ਚ 4 ਬੰਦੇ ਵੀ ਸੜਕ ਤੇ ਨਹੀਂ ਆਏ। ਤੁਹਾਡਾ ਬੌਸ ਤੋਂ ਫੜਿਆ ਜਿਹੜਾ ਕਹਿੰਦਾ ਕੇਜਰੀਵਾਲ ਕੇਜਰੀਵਾਲ ਸਾਰਾ ਪੰਜਾਬ ਤੇਰੇ ਨਾਲ। ਇੱਥੇ ਰਾਤ ਨੂੰ ਸੜਕਾਂ ਤਾਂ ਜਾਮ ਕੀਤੀਆਂ ਜਾ ਸਕਦੀਆਂ ਸੀ ਨਾ, ਟੋਕਨ ਦੇ ਤੌਰ ਤੇ ਹੀ ਕਰ ਲੈਂਦੇ ਇੱਕ ਘੰਟਾ।
ਹੂੰ
ਕੋਈ ਬਾਹਰ ਆਇਆ? ਕਿਉਂਕਿ ਤੁਸੀਂ ਬਾਹਰ ਵਾਲਾ ਮਾਹੌਲ ਉਹਨਾਂ ਨੂੰ ਪੋਲੀਟੀਸਾਈਜ਼ ਕਰ ਹੀ ਨਹੀਂ ਰਹੇ। ਤੁਸੀਂ ਪੋਲੀਟੀਕਲ ਫਾਈਟ ਤੋਂ ਲਗਾਤਾਰ ਝਿਜਕੇ ਹੋ। ਇੱਕ ਵਾਰ ਸਰਕਾਰ ਬਣਾਉਣ ਤੋਂ ਬਾਅਦ ਤੁਸੀਂ ਕੇਵਲ ਲੀਗਲ ਤੇ ਟੈਕਨੀਕਲ ਪੋਲਿਟਿਕਸ ਕੀਤੀ ਹੈ। ਪੰਜਾਬ ਦੇ ਜਿੰਨੇ ਮੁੱਦੇ ਨੇ ਤੁਸੀਂ ਸੁਪਰੀਮ ਕੋਰਟ ਜਾਂਦੇ ਹੋ, ਕੋਈ ਪੋਲੀਟੀਕਲ ਲੜਾਈ ਨਹੀਂ। ਦਿੱਲੀ ਦੇ ਜਿੰਨੇ ਮੁੱਦੇ ਨੇ ਲੈਫਟੀਨੈਂਟ ਗਵਰਨਰ ਦੇ ਕੋਲ ਜਿੰਨਾ ਚਿਰ ਜੋ ਰਾਈਟ ਦੇ ਤੇ ਉਹਨਾਂ ਨੇ ਪਾਰਲੀਮੈਂਟ ਪਾਸ ਕਰਕੇ ਇੱਕ ਅੱਧੀ ਰੈਲੀ ਕਰਕੇ ਤੁਸੀਂ ਕੋਰਟ ਤੇ ਛੱਡਦੇ ਹੋ। ਇਹ ਕਿਹੜੀ ਪੋਲਿਟਿਕਸ ਨਵੀਂ ਹੋਈ? ਉਹ ਸਾਰੀ ਪੋਲਿਟਿਕਸ ਦਾ ਮਿਜਾਜ ਹੈ ਜਿਹੜੀ ਤੁਹਾਡੇ ਅੰਦਰ ਇਨਬਿਲਟ ਆਈ ਹੈ, ਉਹੀ ਉਹਦੇ ਕੋਲ ਜੜ੍ਹਾਂ ਨਹੀਂ ਹੈ, ਉਹੀ ਤੁਹਾਡੀ ਸਪੋਰਟ 'ਚ ਨਹੀਂ ਭੁਗਤ ਪਾ ਰਹੀ। ਜਿਹੋ ਜਿਹਾ ਤੁਸੀਂ ਮਾਹੌਲ ਬਣਾਇਆ, ਸਪੋਰਟ 'ਚ ਉਹੀ ਭੁਗਤੇਗਾ, ਨਹੀਂ ਤਾਂ ਨਹੀਂ ਹੈ, ਕਿਉਂਕਿ ਲੀਡਰਸ਼ਿਪ ਹੈ ਨਹੀਂ ਹੋਰ ਲੈਵਲ ਦੀ ਇਸ ਲੈਵਲ।
ਮੈਂ ਆਉਣਾ ਤੁਹਾਡੇ ਵੱਲ। ਸਰਦਾਰ ਇੰਦਰਪ੍ਰੀਤ ਸਿੰਘ, ਜੇ ਇਸ ਵੇਲੇ ਪੰਜਾਬ ਦਾ ਸੀਨ ਦੇਖੀਏ, ਇਹ ਤਾਂ ਹੁਣ ਜਾਣਾ ਹੀ ਹੈ, ਦਿਨ ਚੜ੍ਹੇ ਤਾਂ ਸਾਰਾ ਕੁਝ ਹੋ ਜਾਂਦਾ। ਘਰ ਦਾ ਕੋਈ ਜੀ ਬਿਮਾਰ ਹੋ ਜੇ ਤੇ ਬਾਕੀ ਘਰ ਦੇ ਜੀ ਆਰਾਮ ਨਾਲ ਸੁੱਤੇ ਰਹਿਣ, ਇਹ ਲਿਖ ਕੇ ਕਿ ਤੂੰ ਛੇਤੀ ਸਿਹਤਯਾਬ ਹੋਵੇਂ, ਅਸੀਂ ਕਾਮਨਾ ਕਰਦੇ ਹਾਂ, ਹੈਨਾ, ਉਹਨੂੰ ਮੈਸੇਜ ਕਰ ਦੇਣ WhatsApp ਤੇ, ਪਰਿਵਾਰਾਂ 'ਚ ਵੀ ਜਿੱਦਾਂ ਦੇ ਮਾਹੌਲ ਆ। ਕੇਜਰੀਵਾਲ ਸਾਹਿਬ ਦੇ ਇਸ ਸਭ ਤੋਂ ਔਖੇ ਦੌਰ ਦੇ ਵਿੱਚ ਸਾਡੇ ਮੁੱਖ ਮੰਤਰੀ ਦਾ ਇੰਨਾ ਕੁ ਟਵੀਟ ਆਉਂਦਾ ਕਿ ਉਹਨਾਂ ਦੀ ਸੋਚ ਨੂੰ ਕਿੱਦਾਂ ਕੈਦ ਕਰੋਗੇ? ਹਾਂਜੀ, ਉਹ ਸੋਚ ਤਾਂ ਕੈਦ ਪਹਿਲਾਂ ਹੀ ਹੋਈ ਪਈ ਆ। ਮੈਂ ਇੱਥੇ ਜਿਹੜਾ ਤੁਹਾਡੇ ਤੋਂ ਸਵਾਲ ਪੁੱਛਣਾ ਚਾਹ ਰਿਹਾ, ਹਮੀਰ ਸਿੰਘ ਹੋਰਾਂ ਨੇ ਪਿਨ ਪੁਆਇੰਟ ਕੀਤਾ ਹੈ ਕਿ ਰਾਤੀਂ ਪੂਰਾ ਪੰਜਾਬ ਬਲਦਾ ਦਿਸਦਾ, ਬਲਦਾ ਇਦਾਂ ਇਨ ਦਾ ਸੈਂਸ ਨਹੀਂ, ਉਹ ਟਾਰਚ ਨਾਲ ਵੀ ਚਾਨਣ ਕੀਤਾ ਜਾ ਸਕਦਾ ਹੁੰਦਾ ਵੀ ਅਸੀਂ ਹੈਗੇ ਆ, ਆਏ ਹੋਏ ਆ। ਪੰਜਾਬ ਦੇ ਵਿੱਚ ਤੁਹਾਡੀ ਸਰਕਾਰ ਸੀ, ਤੁਸੀਂ ਚੋਣ 'ਚ ਜਾ ਰਹੇ ਹੋ, 8 ਤੁਹਾਡੇ ਉਮੀਦਵਾਰ ਲਾਣੇ ਆ, 92 ਤੁਸੀਂ ਆਪ ਹੋ, ਤੁਹਾਡੇ 300 ਦੇ ਕਰੀਬ ਚੇਅਰਮੈਨ ਤੁਸੀਂ ਲਾਤੇ ਆ, 700-800 ਤੁਸੀਂ ਉਹਨਾਂ ਦੇ ਨਾਲ ਵਾਈਸ ਚੇਅਰਮੈਨ ਤੇ ਹੋਰ ਲਾਤੇ, ਡਾਇਰੈਕਟਰ ਲਾਤੇ ਆ। ਤੁਹਾਡੇ ਕੋਲ ਘੱਟੋ ਘੱਟ ਅਹੁਦੇਦਾਰ 1000 ਤੋਂ ਵੱਧ ਨੇ ਤੇ ਬਾਕੀ ਵਿੰਗਾਂ ਦੇ ਪਾ ਕੇ 5000 ਬੰਦਾ ਹੈ। ਜੇ ਇੰਨੇ ਵੀ ਆ ਜਾਂਦੇ ਪੂਰਾ ਪੰਜਾਬ ਇੱਕ ਰੌਸ਼ਨ ਹੋ ਜਾਣਾ ਸੀ ਰਾਤ ਨੂੰ। ਨਹੀਂ ਹੋਇਆ ਕਿਉਂਕਿ ਮੁੱਖ ਮੰਤਰੀ ਆਪ ਬਾਹਰ ਨਹੀਂ ਆਏ। ਕਿਉਂ ਨਹੀਂ ਆਏ? ਬਹੁਤ ਬਿਜ਼ੀ ਹੋਣਗੇ ਕਿਤੇ, ਇਹ ਸਵਾਲ ਹੈ। ਹੁਣ ਦੂਜਾ ਸਵਾਲ ਇਹ ਆ, ਉਹਨਾਂ ਦੇ ਸਭ ਤੋਂ ਜ਼ਿਆਦਾ ਅੱਖ ਦੇ ਤਾਰੇ ਰਾਘਵ ਚੱਢਾ ਅੱਖਾਂ ਦੇ ਇਲਾਜ ਲਈ ਕਿਤੇ ਫਸੇ ਹੋਏ ਆ। ਫੋਟੋਆਂ ਪਰ ਹੋਰ ਤਰ੍ਹਾਂ ਦੀਆਂ ਛਪਦੀਆਂ, ਹੋ ਸਕਦਾ ਪੁਰਾਣੀਆਂ ਹੋਣ ਕਿ ਉਹ ਫੈਮਿਲੀ ਵਕੇਸ਼ਨ ਤੇ ਨੇ ਜਾਂ ਕਿਤੇ ਨੇ, ਆਪਾਂ ਇਹਨੂੰ ਵੀ ਛੱਡ ਲੈਂਦੇ ਆ। ਉਹ ਬੰਦਾ ਜਿਹਨੂੰ ਤੁਸੀਂ ਲਗਾਤਾਰ ਪੰਜਾਬ 'ਚ ਇੰਚਾਰਜ ਲਾ ਕੇ ਕਦੇ ਇੰਚਾਰਜ ਵਾਲੀ ਫੀਲ ਹੀ ਨਹੀਂ ਦਵਾਈ, ਉਸ ਬੰਦੇ ਦੀਆਂ ਲੱਤਾਂ ਬਾਹਾਂ ਫੜੀਆਂ ਹੋਈਆਂ ਸੀ ਦਿੱਲੀ 'ਚ ਜਰਨੈਲ ਸਿੰਘ ਦਾ। ਮੈਨੂੰ ਤੇ ਕਦੇ ਉਹ ਬੰਦੇ ਦੀ ਮੁਸਕਾਨ, ਉਹਦਾ ਚਿਹਰਾ ਦੇਖ ਕੇ ਉਹਨੇ ਕਦੇ ਗਿਲਾ ਵੀ ਨਹੀਂ ਕੀਤਾ। ਅਹੁਦਾ ਉਹਦਾ ਹੁੰਦਾ ਰਿਹਾ ਪੰਜਾਬ ਦਾ ਇੰਚਾਰਜ ਜਰਨੈਲ ਸਿੰਘ। ਜਰਨੈਲ ਸਿੰਘ ਵਿਚਾਰਾ ਕਿਤੇ ਸੱਤਵੀਂ ਕੁਰਸੀ ਤੇ ਆ ਕੇ ਮੇਰੇ ਖਿਆਲ ਬਿਨਾਂ ਸੱਦੇ ਹੀ ਬਹਿ ਜਾਂਦਾ ਰਿਹਾ। ਤੁਹਾਡੇ ਲਈ ਔਖੇ ਵੇਲੇ ਕਿਹੜੇ ਆਏ? ਹੁਣ ਸਵਾਲ ਇਸ ਗੱਲ ਤੇ ਹੈ ਕਿ ਇਹ ਰਾਜਨੀਤੀ ਪੰਜਾਬ ਦੇ ਵਿੱਚ ਕਿਸ ਕਰਵਟ ਬੈਠੂਗੀ। ਕੁੰਵਰ ਵਿਜੇ ਪ੍ਰਤਾਪ ਨੇ ਬਗਾਵਤ ਦਾ ਬਿਗਲ ਵਜਾਇਆ, ਬਗਾਵਤ ਦਾ ਬਿਗਲ। ਕੇਜਰੀਵਾਲ ਨੂੰ ਇਸ ਮੌਕੇ ਤੇ ਨੌਕ ਕੀਤਾ ਹੈ ਕਿ ਮੈਂ ਜਿਹੜਾ ਤੇਰੇ ਲਈ ਖੜ ਸਕਦਾ ਸੀ, ਮੈਨੂੰ ਤੂੰ ਖੜਨ ਜੋਗਾ ਨਹੀਂ ਛੱਡਿਆ। ਇਹ ਸਵਾਲ ਪੰਜਾਬ ਦੀ ਪੋਲਿਟਿਕਸ 'ਚ ਭਾਰੀ ਪੈਣ ਵਾਲਾ। ਇਸ ਤਰ੍ਹਾਂ ਦੇ ਕਿੰਨੇ ਬੰਦੇ ਅੰਦਰੇ ਅੰਦਰ ਉੱਬਲਦੇ ਪਏ ਨੇ? ਕਦੇ ਦੇਖਿਆ ਜੇ ਅੰਦਰ ਵੜ ਕੇ ਕੋਈ ਪੰਜਾਬ ਦੇ ਵਿੱਚ ਦੂਜਾ ਕੁੰਵਰ ਵਿਜੇ ਪ੍ਰਤਾਪ ਵੀ ਹੈਗਾ, ਜਿਹੜਾ ਬੋਲਦਾ ਨਾ ਹੋਵੇ ਪਰ ਸੀਨੇ ਦੇ ਵਿੱਚ ਕਾਫੀ ਅੱਗ ਰੱਖਦਾ ਹੋਵੇ, ਜਿਹਦੇ ਕੱਲ ਨੂੰ ਭੜਕਣ ਦੀ ਉਮੀਦ ਹੋ ਸਕਦੀ ਜਦੋਂ ਕੇਜਰੀਵਾਲ ਚਾਹਣਗੇ? ਪਰ ਕੇਜਰੀਵਾਲ ਦਾ ਪੰਜਾਬ 'ਚ ਕੁਝ ਬਚਿਆ ਵੀ ਹੈ ਕਿ ਨਹੀਂ?
ਦੇਖੋ ਰੰਧਾਵਾ ਸਾਹਿਬ, ਜਿਹੜੀ ਤੁਸੀਂ ਗੱਲ ਕੀਤੀ ਹੈ ਉਹ ਵੀ ਲੋਕ ਨਹੀਂ ਗਏ, ਉਹ ਲੋਕ ਲੀਡਰ ਦੀ ਪਹਿਲਾਂ ਉਹ ਪੜ੍ਹਦੇ ਆ ਕਿ ਲੀਡਰ ਸਾਡਾ ਜਾ ਰਿਹਾ ਕਿ ਨਹੀਂ ਜਾ ਰਿਹਾ। ਤੁਸੀਂ ਬਿਲਕੁਲ ਠੀਕ ਕਿਹਾ, ਜਿਹੜਾ ਇੱਕ ਮੁੱਖ ਮੰਤਰੀ ਸਾਹਿਬ ਦਾ ਤੁਸੀਂ ਟਵੀਟ ਦੀ ਵੀ ਗੱਲ ਕਰ ਰਹੇ ਹੋ, ਟਵੀਟ ਉਦੋਂ ਕੀਤਾ ਜਦੋਂ ਉਹਨਾਂ ਦੇ ਘਰ ਰੇਡ ਹੋਈ, ਉਸ ਤੋਂ ਬਾਅਦ ਤਾਂ ਉਹਨਾਂ ਨੂੰ ਅਰੈਸਟ ਕਰ ਲਿਆ, ਉਸ ਤੋਂ ਬਾਅਦ ਦਾ ਟਵੀਟ ਨਹੀਂ ਆਇਆ ਹੈਗਾ, ਉਹ ਪਹਿਲਾਂ ਦਾ ਹੀ ਸੀਗਾ, ਉਹ ਵੀ ਇੱਕ ਲਾਈਨ ਦਾ ਹੀ ਕਿ ਅਸੀਂ ਤੇਰੀ ਸੋਚ ਨਾਲ ਖੜੇ ਹਾਂ, ਸੋਚ ਨੂੰ ਤੁਸੀਂ ਕੈਦ ਨਹੀਂ ਕਰ ਸਕਦੇ, ਇਸ ਤਰ੍ਹਾਂ ਦਾ ਹੀ ਟਵੀਟ। ਹਾਂ, ਜ਼ਰੂਰ ਪਾਰਟੀ ਦੇ ਜਿਹੜੀ ਮੀਡੀਆ ਟੀਮ ਹੈ ਉਹਨਾਂ ਨੇ ਸਾਰੇ ਮੰਤਰੀਆਂ ਨੂੰ ਇਸ ਗੱਲ ਦੇ ਉੱਤੇ ਲਗਾਇਆ। ਤੁਸੀਂ ਦੇਖਿਓ ਇੱਕ ਤੋਂ ਬਾਅਦ ਇੱਕ ਮੰਤਰੀ ਦਾ ਵੀਡੀਓ ਆਂਦਾ ਰਿਹਾ, ਚਾਹੇ ਉਹ ਕੁਲਦੀਪ ਧਾਲੀਵਾਲ ਹੋਣ, ਹਰਭਜਨ ਈਟੀਓ ਹੋਣ ਜਾਂ ਹਰਪਾਲ ਚੀਮਾ ਹੋਣ, ਇਸ ਕਈ ਮਤਲਬ ਵੀਡੀਓਜ਼ ਜ਼ਰੂਰ ਆਏ। ਪਰ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਜਾਂ ਹਮੀਰ ਭਾਈ ਨੇ ਜਿਹੜੀ ਗੱਲ ਕੀਤੀ ਸੀ ਕਿ ਜਾਣਾ ਜਿਹੜਾ ਕਿੰਨੀ ਕੁ ਦੂਰ ਹੈ ਦਿੱਲੀ, ਹਮੀਰ ਭਾਈ ਕਹਿ ਰਹੇ ਸੀ ਕਿ ਹੈਲੀਕਾਪਟਰ ਤੇ ਆ, ਤੇ ਹੈਲੀਕਾਪਟਰ ਤੇ ਭਾਜੀ ਹੁਣ ਜਿਹੜੀ ਹੈਗੀ ਆ ਉਹ ਤਾਂ ਸੀਓ ਨੇ ਰੋਕ ਲਗਾਤੀ ਹੈ, ਕਮਿਸ਼ਨ ਨੇ। ਤਾਂ ਮੈਂ ਕਹਿੰਦਾ ਵੀ ਹੈਲੀਕਾਪਟਰ ਤੇ ਨਾ ਵੀ ਜਾਇਆ ਜਾਂਦਾ ਤਾਂ ਵੀ ਦਿੱਲੀ ਇੱਕ ਚੀਫ ਮਿਨਿਸਟਰ ਵਾਸਤੇ ਕਿੰਨੀ ਕੁ ਦੂਰ ਹੈ, ਤਾਂ ਮੈਨੂੰ ਲੱਗਦਾ ਨਹੀਂ ਕਿ 2 ਜਾਂ 3 ਘੰਟੇ ਤੋਂ ਵੱਧ ਇਹਨਾਂ ਦੀਆਂ ਗੱਡੀਆਂ ਨੂੰ ਟਾਈਮ ਲੱਗਦਾ ਹੋਵੇ ਜਦੋਂ ਇੰਨੀਆਂ ਐਸਕੌਰਟਾਂ ਅੱਗੇ ਲੱਗੀਆਂ ਹੋਈਆਂ ਨੇ।
ਇੰਦਰਪ੍ਰੀਤ ਜੀ, ਜੇ ਮੁੱਖ ਮੰਤਰੀ ਰਾਤ 1 ਵਜੇ ਵੀ ਕੇਜਰੀਵਾਲ ਦੇ ਘਰ 'ਚ ਦਾਖਲ ਹੁੰਦੇ ਨਜ਼ਰ ਆਉਂਦੇ, ਕਿਲੋਮੀਟਰ ਗਿਣੇ ਜਾਂਦੇ ਆ ਕਿ ਪੰਜਾਬ ਤੋਂ ਜੇ ਉਸੇ ਵੇਲੇ ਤੁਰਿਆ ਬੰਦਾ ਉਹ ਕਿੰਨੇ ਵਜੇ ਤੱਕ ਪਹੁੰਚਿਆ ਹੋਊ, ਹੋ ਸਕਦਾ ਚਲੇ ਗਏ ਹੁਣ ਸਾਡੇ ਧਿਆਨ 'ਚ ਨਾ ਹੋਵੇ। ਕੇਜਰੀਵਾਲ ਦਾ ਪਰਿਵਾਰ ਸਾਰੀ ਰਾਤ ਸੁੱਤਾ ਥੋੜੀ ਹੋਊਗਾ, ਉਹ ਤਾਂ ਬੈਠਾ
ਨਹੀਂ ਗਏ ਨਹੀਂ, ਉਹ ਤਾਂ ਸਵੇਰੇ ਗਏ, ਅੱਜ ਸਵੇਰੇ ਗਏ।
ਹੈਲੀਕਾਪਟਰ ਤੇ ਰੋਕ ਨਹੀਂ ਹੈ ਵੀ ਪੈਸੇ ਪਾਰਟੀ ਵੱਲੋਂ ਦੇਣੇ ਪੈਣਗੇ, ਪਰ ਕਿੰਨੀ ਉਹ ਰੋਕ ਹੈ।
ਹਾਂ, ਮਤਲਬ ਇਹ ਨਹੀਂ ਭਾਈ, ਉਹ 'ਚ ਉਹਨਾਂ ਨੇ ਕਿਹਾ ਕਿ ਗਵਰਨਮੈਂਟ ਦਾ ਵੀ ਤੁਸੀਂ ਯੂਜ਼ ਨਹੀਂ ਕਰ ਸਕਦੇ, ਗਵਰਨਮੈਂਟ ਦਾ ਹੈਲੀਕਾਪਟਰ ਕਮਿਸ਼ਨ ਦੀ ਇਜਾਜ਼ਤ ਤੋਂ ਬਿਨਾਂ ਪਹਿਲਾਂ ਨਹੀਂ ਕਰ ਸਕਦੇ। ਚਲੋ ਮੈਂ ਕਹਿੰਦਾ ਵੀ ਇਹ ਇੱਕ ਵੱਖਰੀ ਚੀਜ਼ ਹੈ ਕਿ ਤੁਸੀਂ ਯੂਜ਼ ਕਰ ਸਕਦੇ ਹੋ, ਨਹੀਂ ਕਰ ਸਕਦੇ ਹੋ, ਪਰ ਕਾਰਾਂ ਦੇ ਕਾਫਲੇ ਤਾਂ ਤੁਹਾਡੇ ਕੋਲ ਹੈਗੇ ਹੀ ਨੇ ਨਾ, ਤੇ ਦਿੱਲੀ ਕੋਈ ਇੰਨੀ ਦੂਰ ਨਹੀਂ ਹੈ ਕਿ ਤੁਸੀਂ ਰਾਤੋਂ ਰਾਤ ਨਹੀਂ ਨਿਕਲ ਸਕਦੇ ਸੀ। ਅੱਜ ਸਵੇਰੇ ਦਾ ਮਤਲਬ ਹੈ, ਇਸ ਟਾਈਮ ਵੀ ਜਦ ਮੈਂ ਹਜੇ ਥੋੜਾ ਜਿਹਾ ਚਿਰ ਅੱਧਾ ਕੁ ਘੰਟਾ ਪਹਿਲਾਂ ਜਦੋਂ ਪਤਾ ਕੀਤਾ ਸੀਗਾ ਤਾਂ ਉਹ ਮੈਨੂੰ ਕਿਹਾ ਗਿਆ ਕਿ ਰਸਤੇ 'ਚ ਨੇ, ਇਹਦਾ ਮਤਲਬ ਕਿ ਸਵੇਰੇ ਨਿਕਲੇ ਜੋ ਹਜੇ ਤੱਕ ਨਹੀਂ ਪਹੁੰਚ ਸਕੇ ਆ। ਤੇ ਅਸੀਂ ਹੁਣ ਮਤਲਬ ਤੁਸੀਂ ਦੇਖ ਲਓ ਕਿ 10 10:30 ਦੇ ਆਸ-ਪਾਸ ਗੱਲ ਕਰ ਰਹੇ।
ਨਹੀਂ ਦੇਖੋ ਇੰਦਰਪ੍ਰੀਤ ਜੀ, ਰਾਤ ਜੇ ਪੰਜਾਬ ਦੇ ਵਿੱਚੋਂ 10,000 ਬੰਦਾ ਗਿਆ ਹੁੰਦਾ, ਉਗਰਾਹਾਂ ਵਾਲੇ, ਮੇਰੀ ਗੱਲ ਸੁਣੋ, ਜੋਗਿੰਦਰ ਸਿੰਘ ਉਗਰਾਹਾਂ ਜੇ 400 ਬੱਸ ਦੀ ਗੱਲ ਕਰਦੇ, 10 ਜਾਂ 20,000 ਬੰਦਾ ਲੈ ਕੇ ਜਾਣ ਦੀ ਗੱਲ ਦਿੱਲੀ ਕਰ ਸਕਦੇ ਆ, ਤੇ ਇੱਕ ਸਰਕਾਰ ਨੂੰ ਕਿੰਨੀ ਕੁ ਮੁਸ਼ਕਲ ਸੀਗੀ ਜੇ ਉੱਥੇ ਆਪਣੀਆਂ ਕਾਰਾਂ 'ਚ ਵੀ 5-7 ਹਜ਼ਾਰ ਬੰਦਾ ਈਡੀ ਦੇ ਦਫ਼ਤਰ ਬਾਹਰ ਤੰਬੂ ਲਾਉਂਦਾ ਦਿਸਦਾ ਤਾਂ ਨੈਸ਼ਨਲ ਮੀਡੀਆ 'ਚ ਕਿੱਡੀ ਖਬਰ ਬਣਦੀ। ਪਰ ਕੇਜਰੀਵਾਲ ਸਾਹਿਬ ਨੂੰ ਅਫਸੋਸ ਜੋ ਉਹਨਾਂ ਨੇ ਪੈਦਾ ਕੀਤਾ ਉਹਦਾ ਸਾਥ ਮਿਲ ਨਹੀਂ ਸਕਿਆ।
ਬਿਲਕੁਲ।
ਸ਼ਾਇਦ ਉਹ ਪਹਿਲਾਂ ਹੀ ਉਹਨਾਂ ਨੇ ਕਿਹਾ ਹੋਊਗਾ ਵੀ ਲੋੜ ਨਹੀਂ, ਇੰਨਾ ਤਾਮਝਾਮ ਨਾ ਕਰਿਓ, ਮੈਂ ਜਾਣਾ ਅੰਦਰ, ਕਿਹੜੀ ਗੱਲ ਆ ਜੀ। ਹਾਂਜੀ, ਕੀ ਕਹਿੰਦੇ?
ਜਿਸ ਤਰ੍ਹਾਂ ਉੱਥੇ ਦਿੱਲੀ ਵਾਲਿਆਂ ਨੇ ਕੀਤਾ, ਜਿਸ ਤਰ੍ਹਾਂ ਹਮੀਰ ਭਾਈ ਨੇ ਵੀ ਕਿਹਾ ਕਿ 1000 ਕੁ ਬੰਦਾ ਸੀ ਉੱਥੇ, ਦੇਖੋ, ਇਹਦੇ ਨਾਲ ਕੋਈ ਗੱਲ ਨਹੀਂ ਬਣਦੀ। ਉੱਥੇ ਵੀ ਤਾਂ ਘੱਟੋ ਘੱਟ ਤੁਸੀਂ ਲਗਾਓ ਤਿੰਨ ਲਗਾਤਾਰ ਸਰਕਾਰਾਂ ਬਣਾਈਆਂ ਨੇ। ਪਹਿਲਾਂ ਚਲੋ 49 ਦਿਨ ਦੀ ਲਾ ਲਓ, ਉਸ ਤੋਂ ਬਾਅਦ ਤਾਂ ਦੋ ਤਾਂ ਫੁੱਲ ਫਲੈਜਡ ਨੇ ਨਾ, ਜਿਸ 'ਚ ਇੱਕ ਵਾਰੀ 67, ਇੱਕ ਵਾਰੀ 63, ਮਤਲਬ 17 ਦੇ ਵਿੱਚੋਂ ਵਿਧਾਇਕ ਹੋਣ, ਤਾਂ ਫਿਰ ਵੀ ਮਤਲਬ ਉੱਥੇ ਇਕੱਠ ਨਾ ਹੋ ਸਕੇ। ਇਹ ਬਹੁਤ ਹੀ ਮਤਲਬ ਇਸ ਤਰ੍ਹਾਂ ਦੀ ਗੱਲ ਲੱਗ ਰਹੀ ਹੈ ਜਿਵੇਂ ਯਾਰ ਵਾਕਈ ਲੋਕ ਨਾਲ ਨਹੀਂ ਹੈਗੇ। ਕਿਆ ਇਦਾਂ ਦਾ ਜਾ ਰਿਹਾ ਬਹੁਤ ਜ਼ਿਆਦਾ ਕਿ ਸਾਰਾ ਪੰਜਾਬ, ਸਾਰੀ ਦਿੱਲੀ ਨਾਲ ਹੈ, ਈਵਨ ਵਿੱਚ ਹਰਿਆਣਾ ਵੀ। ਹੁਣ ਤਾਂ ਹਰਿਆਣੇ 'ਚ ਵੀ ਇਲੈਕਸ਼ਨ ਲੜੀ ਜਾ ਰਹੀ ਹੈ ਤੇ ਵੱਡੇ ਸਕੇਲ ਤੇ ਲੜੀ ਜਾ ਰਹੀ ਹੈ, ਤੇ ਉੱਥੋਂ ਵੀ ਮੈਨੂੰ ਨਹੀਂ ਲੱਗਦਾ ਵੀ ਕੋਈ ਬੰਦੇ ਉੱਥੇ ਗਏ ਨੇ ਹਾਅ ਦਾ ਨਾਅਰਾ ਮਾਰਨ ਵਾਸਤੇ ਵੀ ਚਲੋ ਅਸੀਂ ਤੁਹਾਡੇ ਨਾਲ ਖੜੇ ਹਾਂ। ਸੋ ਇੱਕ ਤਾਂ ਇਹ ਤਾਂ ਹੈਗੀ ਹੈ ਸਾਰੀ ਚੀਜ਼ ਜਿਹੜੀ ਤੁਸੀਂ ਕੀਤੀ, ਕਿਹਾ ਕਿ ਵੀ ਅੱਗੇ ਦੀ ਰਾਜਨੀਤੀ ਕਿਵੇਂ ਹੋਏਗੀ।
ਜੀ,
ਮੈਨੂੰ ਜਿਹੜੀ ਬਾਰ-ਬਾਰ ਮੈਂ ਪ੍ਰੈਸ ਕਾਨਫਰੰਸ 'ਚ ਸੁਣ ਰਿਹਾ ਸੀ, ਹੁਣ ਵੀ ਪ੍ਰੈਸ ਕਾਨਫਰੰਸ ਚੱਲ ਰਹੀ ਹੈ, ਸਾਰੇ ਲੀਡਰ ਉੱਥੇ ਦਿੱਲੀ ਦੇ ਵਿੱਚ ਪ੍ਰੈਸ ਕਾਨਫਰੰਸ ਕਰ ਰਹੇ ਨੇ ਤੇ ਉਹ ਇਹੀ ਦਿਖਾ ਰਹੇ ਨੇ ਕਿ ਸਾਰਾ ਦੇਸ਼ ਸਤਬਧ ਰਹਿ ਗਿਆ ਜੀ ਇਸ ਕਾਰਵਾਈ ਤੋਂ। ਇਸ ਤਰ੍ਹਾਂ ਦਾ ਕੁਝ ਨਹੀਂ ਹੈ, ਸਾਰੇ ਦੇਸ਼ ਨੂੰ ਪਹਿਲਾਂ ਤੋਂ ਹੀ ਪਤਾ ਸੀਗਾ ਕਿ ਗ੍ਰਿਫਤਾਰੀ ਕਿਸੇ ਵੀ ਸਮੇਂ ਸੰਭਵ ਹੈ। ਜਦੋਂ ਤੁਸੀਂ 9 ਸੰਮਨ ਤੇ ਨਹੀਂ ਗਏ ਤਾਂ ਫਿਰ ਮੈਨੂੰ ਲੱਗਦਾ ਕਿ ਤੁਸੀਂ ਖੁਦ ਹੀ ਇੱਕ ਰਸਤਾ ਦੇਤਾ ਈਡੀ ਨੂੰ ਇਸ ਤਰ੍ਹਾਂ ਦੀ ਕਾਰਵਾਈ ਕਰਨ ਦਾ। ਸੋ ਇਹ ਵਾਲੀ ਚਲੋ ਅਲੱਗ ਅਸੀਂ ਗੱਲ ਇਹਨੂੰ ਰੱਖ ਲੈਂਦੇ ਹਾਂ, ਪਰ ਮੇਰਾ ਉਹਦੇ ਵਿੱਚ ਸੀਗਾ ਕਿ ਕਿਹਾ ਇਹ ਜਾ ਰਿਹਾ ਹੈ ਕਿ ਅਸਤੀਫਾ ਨਹੀਂ ਦੇਣਗੇ, ਦਿੱਲੀ ਦੇ ਜੇਲ੍ਹ ਤੋਂ ਬਹਿ ਕੇ, ਤਿਹਾੜ ਜੇਲ੍ਹ ਤੋਂ ਬਹਿ ਕੇ ਜਾਂ ਕਿਹੜੀ ਵੀ ਜੇਲ੍ਹ ਤੋਂ ਬੈਠ ਕੇ ਸਰਕਾਰ ਚਲਾਈ ਜਾਏਗੀ। ਕੀ ਇਹ ਕਾਨੂੰਨ ਤੋਂ ਉੱਪਰ ਹੋ ਗਏ? ਇਹਦਾ ਮਤਲਬ ਇਹ ਸਾਰੇ ਜੇਲ੍ਹ ਮੈਨੂਅਲਸ ਨੇ ਉਹ ਹੁਣ ਅਰਵਿੰਦ ਕੇਜਰੀਵਾਲ ਵਾਸਤੇ ਚੇਂਜ ਕਰਤੇ ਜਾਣ। ਸੋ ਇਦਾਂ ਦੇ ਕਈ ਸਵਾਲ ਨੇ, ਮੈਨੂੰ ਨਹੀਂ ਲੱਗਦਾ ਕਿ ਇਸ ਤਰ੍ਹਾਂ ਦਾ ਕੋਈ ਹੋਇਆ। ਮੈਂ ਅੱਜ ਇੱਕ ਰਿਪੋਰਟ ਪੜ੍ਹ ਰਿਹਾ ਸੀ, ਖਬਰ ਇੱਕ ਛਪੀ ਹੋਈ ਸੀ ਤੇ ਬੜੇ ਸਾਰੇ ਜਿਹੜੇ ਐਕਸਪਰਟ ਨੇ, ਚਾਹੇ ਉਹ ਸੁਪਰੀਮ ਕੋਰਟਾਂ ਦੇ ਜੱਜ ਰਹੇ ਹੋਣ ਜਾਂ ਲੋਕ ਸਭਾ ਦੇ ਫਾਰਮਰ ਜਿਹੜੇ ਸੈਕਟਰੀ ਜਨਰਲ ਹੁੰਦੇ ਨੇ ਉਹ ਰਹੇ ਹੋਣ, ਜਿਹੜੇ ਕਾਨੂੰਨਾਂ ਦੇ ਮਾਹਿਰ ਨੇ, ਤਾਂ ਉਹ ਕਹਿੰਦੇ ਵੀ ਇਸ ਤਰ੍ਹਾਂ ਕਦੇ ਨਹੀਂ ਹੁੰਦਾ ਹੁੰਦਾ ਕਿ ਤੁਸੀਂ ਅੰਦਰੋਂ ਸਰਕਾਰ ਚਲਾ ਸਕੋ। ਤੁਸੀਂ ਤਾਂ ਅੰਦਰੋਂ ਸਿਰਫ ਇੱਕ ਪੱਤਰ ਵਿਹਾਰ ਹੀ ਕਰ ਸਕਦੇ ਹੋ, ਉਹ ਵੀ ਇਹ ਨਹੀਂ ਕਿ ਤੁਸੀਂ ਰੋਜ਼ ਪੱਤਰ ਲਿਖ ਰਹੇ ਹੋ, ਕਦੇ ਕਦੇ ਉਹ ਵੀ। ਤੇ ਬੜੇ ਸਖਤ ਮੈਨੂਅਲ ਹੁੰਦੇ ਨੇ। ਇਹ ਕਹਿ ਰਿਹਾ ਕਿ ਜੇਲ੍ਹ ਦੇ ਵਿੱਚ ਹੀ ਕੈਬਨਿਟ ਮੀਟਿੰਗ ਆਉਣਗੀਆਂ, ਕਿਵੇਂ ਮੀਟਿੰਗ ਹੋ ਜਾਏਗੀ ਜੇਲ੍ਹ ਦੇ ਵਿੱਚ? ਉੱਥੇ ਤਾਂ ਇਜਾਜ਼ਤ ਤੋਂ ਬਿਨਾਂ ਤੁਸੀਂ, ਜੇਲ੍ਹ ਸੁਪਰਡੈਂਟ ਦੀ ਇਜਾਜ਼ਤ ਤੋਂ ਬਿਨਾਂ ਤੁਸੀਂ ਅੰਦਰ ਜਾ ਹੀ ਨਹੀਂ ਸਕਦੇ। ਸੋ ਇਸ ਤਰ੍ਹਾਂ ਦੇ ਕਈ ਚੀਜ਼ਾਂ ਨੇ, ਬਹੁਤ ਸਾਰੇ ਕਾਨੂੰਨ ਨੇ, ਨਿਯਮ ਨੇ, ਕਾਇਦੇ ਨੇ। ਤਾਂ ਕੀ ਸਾਰੇ ਦੇ ਸਾਰੇ ਉਹ ਠੀਕ ਹੈ ਕਿ ਜੇਲ੍ਹ ਜਿਹੜਾ ਮਹਿਕਮਾ ਹੈ ਉਹ ਦਿੱਲੀ ਸਰਕਾਰ ਦੇ ਅਧੀਨ ਹੈ, ਤਾਂ ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਜੇ ਤੁਹਾਡੇ ਅਧੀਨ ਹੈ ਤਾਂ ਤੁਸੀਂ ਉਹਨੂੰ ਆਪਣੇ ਤਰੀਕੇ ਨਾਲ ਵਰਤ ਸਕੋ।
ਮੈਂ ਇਹੀ ਤਾਂ ਕਹਿਣ ਲੱਗਿਆ ਸੀ ਵੀ ਤੁਸੀਂ ਕਹਿ ਹੀ ਦਿੱਤੀ ਲਾਸਟ ਵਿੱਚ ਵੀ ਜੇਲ੍ਹ ਉਹ ਸਮਝਦੇ ਆ ਵੀ ਸਾਡੇ ਥੱਲੇ ਆਉਂਦੀ ਹੈ ਇਹ। ਲੇਕਿਨ ਮੈਂ ਹਮੀਰ ਸਿੰਘ ਜੀ ਥੋੜਾ ਸੀਰੀਅਸ ਆਵਾਂ। ਪੰਜਾਬ ਇਸ ਵੇਲੇ ਬਹੁਤ ਨਾਜ਼ੁਕ ਸਥਿਤੀ 'ਚ ਹੈ, ਆਰਥਿਕ ਤੌਰ ਤੇ, ਪ੍ਰਵਾਸ ਦੇ ਤੌਰ ਤੇ, ਸਾਡੇ ਭਾਈਚਾਰਿਆਂ ਦੇ ਨਜ਼ਰੀਏ ਤੋਂ ਸਿੱਖ ਇਸ਼ੂਜ਼ ਦਾ ਐਡਰੈਸ ਨਹੀਂ ਹੋ ਰਹੇ, ਬਹੁਗਿਣਤੀ ਹੈ ਇੱਥੇ, ਉਹ ਸਾਰੀਆਂ ਚੀਜ਼ਾਂ ਨੇ ਤੇ ਸਰਕਾਰ ਕਾਫੀ ਮੁਹਾਜ਼ਾਂ ਦੇ ਉੱਤੇ ਕੰਮ ਨਹੀਂ ਕਰ ਪਾਈ। ਔਰ ਮੰਨਿਆ ਜਾਂਦਾ ਰਿਹਾ ਕਿ ਪਾਵਰ ਸੈਂਟਰ ਜ਼ਿਆਦਾ ਹੈ, ਮੁੱਖ ਮੰਤਰੀ ਕੋਲ ਐਸੀ ਫਰੀਡਮ ਨਹੀਂ ਹੈ ਕਿ ਉਹ ਨੀਤੀਆਂ ਨੂਤੀਆਂ ਇੱਥੋਂ ਬਣਾ ਸਕਣ। ਜਦੋਂ ਸ਼ੁਰੂ ਹੋਈ ਉਹ ਸਰਕਾਰ ਬਣੀ 2 ਸਾਲ ਪਹਿਲਾਂ, ਉਦੋਂ ਤੋਂ ਲੈ ਕੇ ਹੀ ਇਹ ਰੌਲੇ ਅੱਗੇ ਵੱਡੇ ਹੁੰਦੇ ਗਏ ਤੇ ਅੱਜ ਹੁਣ ਕੇਜਰੀਵਾਲ ਸਾਹਿਬ ਅੰਦਰ ਜਾ ਚੁੱਕੇ ਆ। ਉਹਨਾਂ ਤੋਂ ਪਹਿਲਾਂ ਮਨੀਸ਼ ਸਿਸੋਦੀਆ ਪੰਜਾਬ ਦੇ ਵਿੱਚ ਆਉਂਦੇ ਆਉਂਦੇ ਰਹੇ ਆ, ਉਹ ਵੀ ਅੰਦਰ ਨੇ। ਹੁਣ ਰਾਘਵ ਚੱਢਾ ਵੀ ਨਦਾਰਦ ਨੇ, ਦਿਸ ਨਹੀਂ ਰਹੇ। ਪੰਜਾਬ ਦੀ ਪੋਲਿਟਿਕਸ ਕੀ ਇਹਦੇ ਨਾਲ ਬਦਲ ਜਾਊਗੀ? ਕੀ ਹੁਣ ਤੁਹਾਨੂੰ ਲੱਗਦਾ ਹੈ ਕਿ ਇਸ ਸਥਿਤੀ ਦੇ ਵਿੱਚ ਇੱਕ ਵਾਰੀ ਫਿਰ, ਕਿਉਂਕਿ ਇਹਨਾਂ ਨੇ ਜੇ ਸਭ ਤੋਂ ਬਿਹਤਰ ਹੁਣ ਤੱਕ ਦਾ ਕੋਈ ਕੰਮ ਕੀਤਾ ਕੇਜਰੀਵਾਲ ਸਾਹਿਬ ਨੇ, ਤਾਂ ਮੈਨੂੰ ਲੱਗਦਾ ਕਿ ਇਹਨਾਂ ਨੇ ਆਪਣੇ ਇੱਕ ਗੱਠਜੋੜ ਦੇ ਵਿੱਚ ਸ਼ਮੂਲੀਅਤ ਕਰਕੇ ਆਪਣੇ ਸਾਥੀ ਬਣਾ ਲਏ, ਜਿਨ੍ਹਾਂ ਦੇ ਕਾਫੀ ਵੱਡੇ ਬਿਆਨ ਵੀ ਆਏ, ਰਾਹੁਲ ਗਾਂਧੀ ਤੋਂ ਲੈ ਕੇ ਪ੍ਰਿਯੰਕਾ ਗਾਂਧੀ ਤੱਕ ਤੇ ਹੋਰ ਪਾਰਟੀਆਂ ਦੇ ਵੀ ਆਏ ਨੇ। ਸੋ ਮੈਨੂੰ ਲੱਗਦਾ ਕਿ ਉਹਨਾਂ ਨੇ ਇੱਕ ਇਦਾਂ ਦਾ ਚੰਗਾ ਫੈਸਲਾ ਕੀਤਾ ਕਿ ਉਹਨਾਂ ਦੇ ਨਾਲ ਖੜਨ ਵਾਲੇ ਲੋਕ ਹੁਣ ਦਿਸ ਰਹੇ ਨੇ ਸਾਹਮਣੇ। ਪਰ ਕੀ ਜਦੋਂ ਇਹ ਪੋਲਿਟਿਕਸ ਇੱਥੇ ਖੜੀ ਹੈ, ਪੰਜਾਬ 'ਚ ਕੋਈ ਤਬਦੀਲੀ ਵਾਪਰੂਗੀ? ਇਸ ਮੌਕੇ ਤੇ ਕੇਜਰੀਵਾਲ ਦੇ ਅੰਦਰ ਜਾਣ ਤੋਂ ਬਾਅਦ ਪੰਜਾਬ ਦੇ ਵਿੱਚ ਜਿਹੜੇ ਇਕੱਲੇ ਲੜਨ ਦਾ ਫੈਸਲਾ ਮੁੜ ਕੇ ਗੱਠਜੋੜ ਵੱਲ ਵਧਿਆ ਜਾ ਸਕਦਾ ਕਿ ਔਖੀ ਸਥਿਤੀ ਦੇ ਵਿੱਚ ਰਲ ਕੇ ਹੀ ਲੜ ਲਈਏ ਜੀ? ਮੈਂ ਇਸ ਸਮੁੱਚੇ ਦ੍ਰਿਸ਼ ਨੂੰ ਸਮਝਣਾ ਚਾਹੁੰਦਾ।
ਮੈਨੂੰ ਲੱਗਦਾ ਓਵਰਆਲ ਆਪੋਜੀਸ਼ਨ ਤਾਂ ਦੇਖੋ ਇਸ ਮੋਰਲ ਗਰਾਊਂਡ ਤੇ ਖੜੂਗੀ ਔਰ ਖੜ ਵੀ ਰਹੀ ਹੈ। ਉਹਨਾਂ ਦਾ ਇਹ ਕਹਿਣਾ ਹੈ ਕਿ ਈਡੀ ਤੇ ਸੀਬੀਆਈ ਜੋ ਵੀ ਰੇਡ ਤੇ ਇਨਕਮ ਟੈਕਸ ਦੀਆਂ ਹੋ ਰਹੀਆਂ ਨੇ, 95% ਆਪੋਜੀਸ਼ਨ ਲੀਡਰਾਂ ਤੇ ਹੋਈਆਂ ਨੇ ਉਹ, ਔਰ ਜਿਹੜਾ ਬੀਜੇਪੀ ਨਾਲ ਚਲਾ ਗਿਆ ਤੇ ਉਹ ਬਿਲਕੁਲ ਦੁੱਧ ਧੋਤਾ ਹੋ ਜਾਂਦਾ, ਉੱਥੇ ਗੋ ਸਲੋ ਚੱਲਦਾ ਤੇ ਉਹਦੇ ਤੇ ਕਿਸੇ ਖਿਲਾਫ ਕੁਝ ਨਹੀਂ ਹੋ ਰਿਹਾ। ਇਹ ਹਕੀਕਤ ਹੈ, ਇਹ 'ਚ ਕੋਈ ਦੋ ਰਾਵਾਂ ਨਹੀਂ ਹੈ ਉਸ ਪੱਧਰ ਦੇ ਉੱਤੇ। ਇਸੇ ਕਰਕੇ ਕੱਲ ਖੜਗੇ ਉਹਨਾਂ ਨੇ ਇੰਸਟੀਟਿਊਸ਼ਨ ਜਿਹਨੂੰ ਕਿਹਾ ਕਿ ਤੁਸੀਂ ਲੈਵਲ ਪਲੇਇੰਗ ਫੀਲਡ ਕਹਿੰਦੇ ਹੋ ਤੇ ਇੱਕ ਦੇ ਖਾਤੇ ਸੀਜ਼ ਕਰ ਦਿੰਦੇ ਹੋ ਤੇ ਲੜਾਂਗੇ ਕਿਵੇਂ? ਫਿਰ ਤਾਂ ਦੇ ਦਿਓ ਵਾਕ ਓਵਰ ਉਹਨਾਂ ਨੂੰ, ਜਿਹੜਾ ਲੜੂਗਾ ਤੇ ਲੜ ਲੈਣ ਦਿਓ ਫਿਰ ਉਸ ਲੈਵਲ ਦੇ ਉੱਤੇ।
ਜੀ।
ਇਹ ਗੱਲ ਤਾਂ ਜਿਹੜਾ ਰੂਲ ਆਫ ਲਾ ਦਾ ਇੱਕ ਕੁਐਸਚਨ ਹੁੰਦਾ ਹੈ ਕਿ ਸਭ ਦੀ ਨਜ਼ਰ 'ਚ ਇੱਕੋ ਜਿਹਾ ਹੈ, ਉਹ ਤਾਂ ਨਹੀਂ ਦਿਖਾਈ ਦੇ ਰਿਹਾ, ਉਹ ਤਾਂ ਪੋਲੀਟੀਕਲ ਮਾਸਟਰ ਦੇ ਮੁਤਾਬਕ ਇੱਧਰ ਉੱਧਰ ਜਾਂਦਾ ਦਿਖਾਈ ਦੇ ਰਿਹਾ। ਇਹ 'ਚ ਕੋਈ ਦੋ ਰਾਵਾਂ ਨਹੀਂ ਹੈ। ਇਸੇ ਕਰਕੇ ਉਹ ਸ਼ਾਇਦ ਕੱਲ ਵੀ ਦਿੱਲੀ ਦੇ ਵਿੱਚ ਵੀ ਜਦੋਂ ਕੇਜਰੀਵਾਲ ਦਾ ਘਰ ਘੇਰਿਆ ਹੋਇਆ ਸੀ ਤੇ ਕਾਂਗਰਸ ਦੇ ਦੋ ਵੱਡੇ ਲੀਡਰ, ਜਿਹੜਾ ਦਿੱਲੀ ਪ੍ਰਦੇਸ਼ ਕਾਂਗਰਸ ਦਾ ਪ੍ਰਧਾਨ ਅਰਵਿੰਦਰ ਸਿੰਘ ਲਵਲੀ ਤੇ ਸੰਦੀਪ ਦੀਕਸ਼ਤ, ਜਿਹੜੇ ਸ਼ੀਲਾ ਦੀਕਸ਼ਤ ਦਾ ਬੇਟਾ ਵੀ ਹੈ, ਮੈਂਬਰ ਪਾਰਲੀਮੈਂਟ ਵੀ ਉੱਥੋਂ ਰਹੇ ਨੇ, ਉਹ ਉੱਥੇ ਗਏ ਵੀ ਨੇ ਤੇ ਉਹਨਾਂ ਨੇ ਪ੍ਰੋਟੈਸਟ ਦੇ ਵਿੱਚ ਹਿੱਸਾ ਲਿਆ। ਮਤਲਬ ਜਿਹੜਾ ਅਲਾਈਜ਼ ਦਾ ਮਾਮਲਾ ਹੁੰਦਾ, ਜਿੰਨਾ ਕਿ ਵੀ ਜੋ ਤੁਸੀਂ ਕਹੋਗੇ, ਸੱਦਾ ਤਾਂ ਤੁਸੀਂ ਦੇਣਾ, ਤੁਹਾਡੇ ਕੋਲ ਕੋਈ ਲੜਨ ਵਾਲੀ ਲੀਡਰਸ਼ਿਪ ਹੈ ਨਹੀਂ ਹੈ ਉਸ ਪੱਧਰ ਦੇ ਉੱਤੇ ਜਿਹੜੀ ਸਟਰੀਟ ਫਾਈਟ ਕਰ ਸਕੇ। ਸਟਰੀਟ ਜਿਹੜੇ ਹੁਣ ਦਿੱਲੀ ਦੇ ਵਿੱਚ ਬਚੇ ਸੀਗੇ ਇਹਨਾਂ ਕੋਲ ਲੀਡਰ, ਜਿਹੜੀ ਆਤਿਸ਼ੀ ਹੈ, ਸੌਰਵ ਹੈ, ਇਹ ਟੈਕਨੀਕੈਲਿਟੀ ਵਾਲੇ ਬੰਦੇ ਤਾਂ ਹੈਗੇ ਨੇ ਕਿਤੇ ਜਾ ਕੇ, ਜਾਂ ਆਈਆਈਟੀ, ਜਿਵੇਂ ਸੰਦੀਪ ਪਾਠਕ ਨੈਸ਼ਨਲ ਆਰਗੇਨਾਈਜ਼ਿੰਗ ਸੈਕਟਰੀ ਨੇ ਜੀ, ਹਰ ਗੱਲ ਤੇ ਜਥੇਬੰਦੀ ਚਲਾ ਰਹੇ ਨੇ, ਕੋਈ ਬਿਆਨ ਸੁਣਿਆ ਕਿ ਸੱਦਾ ਦਿੱਤਾ ਹੋਵੇ? ਇਹ ਆਈਆਈਟੀ ਤੋਂ ਪੜ੍ਹ ਕੇ ਆ ਕੇ ਅੰਦਰ ਕਾਗਜ਼ਾਂ ਤੇ ਇੱਧਰ ਉੱਧਰ ਕਰਕੇ ਜਾਂ ਇਹਨੂੰ ਹਟਾਤਾ ਇਹਨੂੰ ਲਾਤਾ, ਇਹ ਅਲੱਗ ਗੱਲ ਹੁੰਦੀ ਹੈ। ਪ੍ਰੈਕਟੀਕਲ ਪੋਲਿਟਿਕਸ ਬਹੁਤ ਦੂਜੀ ਤਰ੍ਹਾਂ ਦੀ ਚੀਜ਼ ਹੁੰਦੀ ਹੈ, ਜਦੋਂ ਗਰਾਊਂਡ ਤੇ ਜਾ ਕੇ ਲੀਡ ਕਰਨਾ ਪੈਂਦਾ ਹੈ ਉਦੋਂ ਅਲੱਗ ਟਾਈਪ ਦੀ ਗੱਲ ਹੁੰਦੀ ਹੈ। ਉਹ ਲੀਡਰ ਨਹੀਂ, ਜਾਂ ਮਾਸ ਲੀਡਰ ਕੇਜਰੀਵਾਲ ਸੀ ਬਾਹਰ, ਜਾਂ ਸੰਜੇ ਸਿੰਘ ਕੋਲੇ ਕੁਆਲਿਟੀ ਸੀਗੀ।
ਜਿਹੜੇ ਉਸ ਲੈਵਲ ਦੇ ਵੋਕਲ ਸੀ ਉਹ ਤਾਂ ਅੰਦਰ ਚਲੇ ਗਏ, ਹੁਣ ਉਧਰਲਾ ਤਾਂ ਇਹ ਨਿਪਟ ਗਿਆ। ਹੁਣ ਸਵਾਲ ਪੰਜਾਬ ਦਾ ਸਾਡੇ ਸਾਹਮਣੇ ਇੱਕ ਗੱਲ ਆ ਰਹੀ ਹੈ, ਹਾਲਾਂਕਿ ਉਹ ਵੀ ਜਿਹੜੀ ਪਹਿਲਾਂ ਇੰਦਰਪ੍ਰੀਤ ਉਹਨਾਂ ਨੇ ਗੱਲ ਕੀਤੀ ਹੈ, ਉਹ ਕੋਈ ਲਾਅ ਨਹੀਂ ਰੋਕ ਰਿਹਾ ਕਿ ਤੁਸੀਂ ਅੰਦਰ ਬੈਠੇ ਚੀਫ ਮਿਨਿਸਟਰ ਨਹੀਂ ਰਹਿ ਸਕਦੇ, ਕੋਈ ਲਾਅ ਨਹੀਂ ਹੈ ਕੰਟਰੀ 'ਚ ਹਜੇ ਤੱਕ। ਹਾਂ, ਗੱਲ ਇੰਨੀ ਓ ਹੈ, ਉਹ ਅੱਗੇ ਪ੍ਰੈਕਟੀਕੇਬਲ ਟੈਕਨੀਕੈਲਿਟੀਜ਼ ਨੇ ਕਿ ਤੁਸੀਂ ਕੀ ਕਰੋਗੇ ਫਿਰ ਜਦੋਂ ਕੈਬਨਿਟ ਨਹੀਂ ਹੋਏਗੀ, ਕੈਬਨਿਟ ਕਿੰਨਾ ਚਿਰ ਨਹੀਂ ਕਰੋਗੇ, 6 ਮਹੀਨੇ ਚਲਾ ਸਕਦੇ ਹੋ, 3 ਮਹੀਨੇ ਨਹੀਂ ਵੀ ਕਰੋਗੇ ਤਾਂ ਵੀ ਕੀ ਫਰਕ ਪੈਂਦਾ। ਜਦੋਂ ਇਲੈਕਟੋਰਲ ਪ੍ਰੋਸੈਸ ਚੱਲ ਰਿਹਾ ਤਾਂ 2.5 ਮਹੀਨੇ ਤਾਂ ਕੋਈ ਲੋੜ ਹੀ ਨਹੀਂ ਹੈ ਕੈਬਨਿਟ ਦੀ, ਕੀ ਕਰਨਾ ਉਹਨਾਂ ਨੇ ਰੂਟੀਨ ਦੇ ਵਿੱਚ।
ਜੀ
ਪਰ ਉੱਥੇ ਇੱਕ ਖਤਰਾ ਹੋਰ ਹੈ ਸਗੋਂ ਦਿੱਲੀ ਦੇ ਵਿੱਚ, ਜਿਹੜਾ ਆਰਟੀਕਲ 239 AA ਹੈ, ਉਹਦੇ ਚ ਕਲੀਅਰ ਕੱਟ ਲੈਫਟੀਨੈਂਟ ਗਵਰਨਰ ਨੂੰ ਇਹ ਰਾਈਟ ਹੈ ਕਿ ਉਹ ਇਹ ਕਹਿ ਦੇ ਕਿ ਸਰਕਾਰ ਨਹੀਂ ਚੱਲਦੀ ਤੇ ਉੱਥੇ ਰਾਸ਼ਟਰਪਤੀ ਰਾਜ ਲੱਗ ਸਕਦਾ ਤੁਰੰਤ, ਬਾਵਜੂਦ 62 ਬੰਦਿਆਂ ਦੇ ਹੋਣ ਦੇ ਵੀ ਜੇਕਰ ਇਹ ਆ ਜੇ ਲਾ। ਉਹ ਫੁੱਲ ਸਟੇਟ ਨਹੀਂ ਹੈ, ਉਹ ਸਾਡੇ ਵਰਗਾ ਕੰਮ ਉਸ ਲੈਵਲ ਦੇ ਉੱਤੇ ਨਹੀਂ ਹੈ, ਤੇ ਇਸ ਕਰਕੇ ਉੱਥੇ ਪੰਗਾ ਹੋਰ ਹੈ।
ਜੀ
ਉੱਥੇ ਤਾਂ ਹੁਣ ਡਰ ਇਹ ਹੈ ਅਗਲਾ ਕਿ ਦਿੱਲੀ 'ਚ ਆਮ ਆਦਮੀ ਪਾਰਟੀ ਸਰਕਾਰ ਰਹੂਗੀ ਕਿ ਨਹੀਂ। ਲੈਫਟੀਨੈਂਟ ਗਵਰਨਰ ਔਰ ਬੀਜੇਪੀ ਦੋਨੋਂ ਇੱਕੋ ਹੀ ਹੁੰਦੇ ਨੇ ਨਾ, ਜੇ ਉਹ ਕਹਿੰਦੇ ਵੀ ਚਲੋ ਜੀ ਠੀਕ ਹੈ, ਹੁਣ ਕੱਲ ਨੂੰ ਮੁਜ਼ਾਹਰੇ ਮਜੂਰੇ ਹੋਏ, ਲਾਅ ਐਂਡ ਆਰਡਰ ਤੇ ਖਤਰਾ ਪੈਦਾ ਹੋ ਗਿਆ, ਚਲੋ ਜੀ ਇਹਨੂੰ ਉਧਰ ਕਰ ਦਿਓ ਕੰਮ, ਕਿਤੇ ਚੋਣਾਂ ਤੋਂ ਪਹਿਲਾਂ ਇਹ ਨਾ ਹੋ ਜੇ ਦਿੱਲੀ ਸਰਕਾਰ ਦਾ ਵੀ ਭੋਗ ਪੈ ਜੇ, ਜਿਹੜਾ ਇੱਕ ਟੈਕਨੀਕੈਲਿਟੀ ਦੇ ਵਿੱਚ ਮਾਮਲਾ ਆ ਕੇ ਹੈ। ਜਿਹੜਾ ਪੰਜਾਬ ਦੇ ਮਾਮਲੇ ਦੇ ਵਿੱਚ ਆ ਕੇ ਬਿਲਕੁਲ ਉਹਨਾਂ ਨੇ ਸੈਂਟਰਲਾਈਜ਼ ਕੀਤਾ।
ਜੀ
ਔਰ ਜਿਹੜਾ ਤੁਸੀਂ ਗੱਲ ਕੀਤੀ ਹੈ ਆਪਣੇ ਕੁੰਵਰ ਵਿਜੇ ਪ੍ਰਤਾਪ ਦੀ, ਮੈਨੂੰ ਨਹੀਂ ਲੱਗਦਾ ਕਿ ਪੋਲਿਟਿਕਸ ਦੇ ਤੌਰ ਤੇ ਵਿਜੇ ਪ੍ਰਤਾਪ ਵੀ, ਕਿਉਂਕਿ ਪੋਲੀਟੀਕਲ ਆਦਮੀ ਤਾਂ ਹੈ ਨਹੀਂ, ਟੈਕਨੋਕਰੇਟ ਨੇ, ਆਈਪੀਐਸ ਨੇ, ਉਹ ਕਿੰਨੀ ਕੁ ਹੈਲਪ ਕਰ ਪਾਉਂਦੇ ਇਸ ਮਾਮਲੇ ਦੇ ਵਿੱਚ। ਪਰ ਉਹਨਾਂ ਨੂੰ ਲੱਗਦਾ ਤੁਸੀਂ ਕੇਡਰ ਡਿਵੈਲਪ ਨਹੀਂ ਕੀਤਾ, ਤੁਸੀਂ ਪਾਰਟੀ ਦਾ ਸੰਗਠਨ ਨਹੀਂ ਬਣਾਇਆ, ਤੁਸੀਂ ਲੀਡ ਨਹੀਂ ਦਿੱਤੀ ਕਿਸੇ ਨੂੰ। ਤੇ ਹੁਣ ਅੱਜ ਵਿਚਾਰਾ ਜਿਹੜੇ ਆਪਣੇ ਬੁੱਧਰਾਮ ਜੀ ਨੇ, ਉਹ ਅੱਜ ਲੀਡਰਾਂ ਨੂੰ ਕਿਵੇਂ ਲੈ ਕੇ ਆ ਸਕਦੇ ਨੇ? ਕਦੇ ਵਰਕਿੰਗ ਪ੍ਰੈਜ਼ੀਡੈਂਟ ਦੀ ਹੈਸੀਅਤ ਉਹਨਾਂ ਨੂੰ ਦਿੱਤੀ? ਕਦੇ ਉਹਨਾਂ ਦੀਆਂ ਕੋਈ ਮੀਟਿੰਗਾਂ ਇੰਡੀਪੈਂਡੈਂਟ ਕਰਕੇ ਲੋਕਾਂ ਨੂੰ ਵਰਕਿੰਗ ਤੌਰ ਤੇ ਤੋਰਦੇ, ਪੋਲੀਟੀਕਲ ਸਲੋਗਨ ਦੇ ਤੌਰ ਤੇ ਮੋਬਿਲਾਈਜ਼ ਕਰਦੇ, ਕਦੇ ਹੈ ਸੀ? ਬਸ ਉਹ ਖਾਮੋਸ਼ ਆ ਕੇ ਬਹਿ ਜਾਂਦੇ ਨੇ ਦੋ ਚੀਫ ਮਿਨਿਸਟਰਾਂ ਕੋਲੇ, ਦੋ ਕਨਵੀਨਰਾਂ ਕੋਲੇ ਤੇ ਚਲੇ ਜਾਂਦੇ ਨੇ। ਕਦੇ ਉਹਨਾਂ ਦੀ ਸਪੀਚ ਕਰਵਾਈ ਤੁਸੀਂ ਦੋਨਾਂ ਦੇ ਸਾਹਮਣੇ? ਤੁਸੀਂ ਆਪ ਕੀ ਚੁਣਿਆ? ਮਤਲਬ ਪਹਿਲੀ ਗੱਲ ਤਾਂ ਪਾਰਟੀ ਨੇ ਬਿਲਡ ਕੀ ਕੀਤਾ ਲੀਡਰਸ਼ਿਪ ਜਿਹੜੀ, ਜਦੋਂ ਕਹਿੰਦੇ ਨੇ 92 ਨਹੀਂ ਬੋਲਦੇ, ਜੇ ਭਾਈ ਪਹਿਲਾਂ ਬੋਲਣ ਤੇ ਪਾਬੰਦੀ ਲਾ ਕੇ ਰੱਖੀ ਹੈ ਤਾਂ ਉਹ ਅੱਜ ਵੀ ਚੁੱਪ ਨੇ, ਫਿਰ ਕਿਉਂ ਬੋਲਣਗੇ? ਜੇ ਤੁਸੀਂ ਤੁਹਾਡਾ IT cell ਇਹ ਕਹੂਗਾ ਤੂੰ ਬੋਲ, ਤੂੰ ਨਾ ਬੋਲ, ਮਿਨਿਸਟਰ ਆ ਇੰਟਰਵਿਊ ਦੇਊਗਾ ਨਹੀਂ ਦੇਊਗਾ, ਫਿਰ ਉਹ IT cell ਮੁਤਾਬਕ ਹੀ ਵਾਈਟ ਦੇਊਗਾ ਰਾਤ ਨੂੰ, ਇਦੋਂ ਬਿਨਾਂ ਆਪਦੇ ਮੁਤਾਬਕ ਕੀ ਦੇਊਗਾ?
ਹੂੰ
ਉਹ ਕਹਿੰਦਾ ਕਿਤੇ ਡਰ ਹੀ ਨਾ ਪੈਦਾ ਹੋ ਜੇ ਮੈਂ ਕੁਛ ਦੇਤਾ, ਕੁਛ ਗੱਲ ਇਧਰੋਂ ਉਧਰੋਂ ਹੋਰੇ ਨਾ ਆ ਜੇ। ਇਹ ਮਾਹੌਲ ਤੁਸੀਂ ਖੁਦ ਪੈਦਾ ਕੀਤਾ। ਹਾਂ, ਇੱਕ ਗੱਲ ਹੁਣ ਜ਼ਰੂਰ ਹੈ, ਉਸੇ ਮਾਹੌਲ ਦੇ ਵਿੱਚੋਂ ਸ਼ਾਇਦ ਕੁੰਵਰ ਵਿਜੇ ਪ੍ਰਤਾਪ ਦਾ ਇਹ ਸੰਕੇਤ ਹੈ ਕਿ ਲੋਕ ਅੰਦਰੋਂ ਖੁਸ਼ ਰਹੇ ਹੋਣ, ਖੁਸ਼ ਹੋ ਰਹੇ ਹੋਣਗੇ ਸਗੋਂ ਵੀ ਚਲੋ ਉੱਪਰਲਾ ਛਾਪਾ ਤਾਂ ਚੱਲਾ ਗਿਆ। ਔਰ ਇਹ ਕੋਈ ਸੰਕੇਤ ਜਿਹੜਾ ਹੈ ਇਹ ਬਿਨਾਂ ਆਧਾਰ ਤੋਂ ਨਹੀਂ ਹੈ।
ਇਹ ਬਿਨਾਂ ਆਧਾਰ ਤੋਂ ਨਹੀਂ ਹੈ, ਅੰਦਰੋਂ ਜਦੋਂ ਵੀ ਕੋਈ ਗੱਲ ਹੁੰਦੀ ਹੈ ਤਾਂ।
ਬਿਲਕੁਲ।
ਬਲਕਿ ਹੁਣ ਇੱਕ ਇਹਦੋਂ ਹੋਰ ਗੱਲ ਹੈ, ਜੇ ਮਾਸ ਲੀਡਰ ਦੇ ਤੌਰ ਤੇ ਕਿਹਾ ਜਾਏ, ਜੇ ਦਿੱਲੀ ਦੇ ਵਿੱਚ ਵੀ ਸਟਰਗਲ ਲੜਨੀ ਹੈ ਤੇ ਪੰਜਾਬ 'ਚ ਵੀ। ਮੈਂ ਨਹੀਂ ਕਹਿੰਦਾ ਕਿ ਪੰਜਾਬ 'ਚੋਂ 10,000 ਬੰਦਾ ਦਿੱਲੀ ਜਾਂਦਾ, ਮੈਂ ਤਾਂ ਕਹਿੰਦਾ ਸੀ ਕਿ ਦਿੱਲੀ ਪੰਜਾਬ ਦੀਆਂ ਸੜਕਾਂ ਤੇ ਹੀ ਆ ਜਾਂਦਾ, ਆਪਣੇ ਪੱਧਰ ਤੇ ਦਿਖਾਉਂਦਾ ਤਾਂ ਸਹੀ, ਆਪਦੇ ਨੇੜੇ ਹੀ ਕਿਤੇ ਮੋਮਬੱਤੀ ਬਾਲ ਲੈਂਦੇ, ਕਿਤੇ ਹੋਰ ਦੂਰ ਜਾਣ ਦਾ ਐਡਾ ਨਹੀਂ, ਐਡੀ ਹਿੰਮਤ ਤਾਂ ਬਾਅਦ ਦੀ ਗੱਲ ਹੁੰਦੀ ਹੈ, ਤੁਸੀਂ ਦਿੱਲੀ ਚਲੇ ਜਾਓ। ਮੈਂ ਤਾਂ ਇੰਨੀ ਨਹੀਂ ਕਹਿੰਦਾ, ਮੈਂ ਕਹਿੰਦਾ ਆਪਣੇ ਪਿੰਡ ਚੋਂ ਤਾਂ ਬਾਹਰ ਨਿਕਲੋ, ਕੋਈ ਕਮੇਟੀ ਹੈ ਕਿਤੇ ਵੀ। ਜੇ ਉਹ ਨਹੀਂ ਹੋਇਆ, it means Punjab the leadership the sympathy, boss ਦੇ ਤੌਰ ਤੇ ਸਿੰਪਥੀ ਨਹੀਂ ਹੈ, ਡਰ ਹੈ ਕਿ ਉਹ ਕੇਜਰੀਵਾਲ ਦੇ ਨਾਲ ਹਾਂ ਦੇ ਹਾਂ ਮਿਲਾ ਰਹੇ ਨੇ ਜਾਂ ਕਿਸੇ ਨੂੰ ਕੋਈ ਪੋਸਟ ਦੀ ਗੱਲ ਹੈ, ਦਿਲੋਂ ਇੱਕ ਹਮਦਰਦੀ ਦਾ ਲੈਵਲ ਉਹ ਨਹੀਂ ਹੈ। ਜੋ ਹੁੰਦਾ ਤਾਂ ਲੋਕ ਬਾਹਰ ਆਉਂਦੇ, ਤਾਂ ਉਹ ਬੰਦੇ ਬਾਹਰ ਆਉਂਦੇ ਉਸ ਪੱਧਰ ਦੇ ਉੱਤੇ। ਇੱਕ ਛੋਟੇ ਜਿਹੇ ਭਾਨੇ ਸਿੱਧੂ ਲਈ ਆ ਜਾਂਦੇ ਨੇ ਲੋਕ, ਇੱਕ ਬਾਕੀ ਦੇ ਕੁਝ ਛੋਟਾ ਬੰਦੇ ਲਈ ਆ ਜਾਂਦੇ ਨੇ, ਇੰਨੇ ਕੁ ਤਾਂ ਲੋਕ ਜਿਹੜੇ ਮਰਜ਼ੀ ਤੁਸੀਂ ਗੱਲ ਕਰੋ। ਹੁਣ ਸ਼ਾਇਦ ਭਗਵੰਤ ਮਾਨ ਨੂੰ ਨਾ ਕੇਵਲ ਇੱਥੇ ਇੰਡੀਪੈਂਡੈਂਟ ਕਮਾਂਡ ਉਹਨਾਂ ਨੂੰ ਪਤਾ ਸੀ ਸੰਭਾਲਤੀ, 13 ਤੁਹਾਡੇ ਕੋਲ ਨੇ ਜੀ ਔਰ ਇਹਨਾਂ ਨੂੰ ਹੀ ਲੜਨਾ ਪੈਣਾ, ਬਲਕਿ ਭਗਵੰਤ ਮਾਨ ਤੇ ਪ੍ਰੈਸ਼ਰ ਦਿੱਲੀ ਦੀ ਲੜਾਈ ਲੜਨ ਦਾ ਵੀ ਹੋਊਗਾ, ਕਿਉਂਕਿ ਇੱਕੋ ਹੀ ਚੀਫ ਮਿਨਿਸਟਰ ਹੈ ਤੇ ਇੱਕੋ ਲੀਡਰ ਹੈ, ਦਿੱਲੀ ਵੀ ਤੁਸੀਂ ਖੁਦ ਚੱਲੋ। ਹੁਣ ਇਹਨਾਂ ਦੋਨਾਂ ਚੋਣਾਂ ਦੇ ਦੌਰਾਨ ਇੱਕ ਲੱਤ ਦਿੱਲੀ ਤੇ ਇੱਕ ਲੱਤ ਪੰਜਾਬ ਤੇ, ਜਿੱਥੇ ਕਿਤੇ ਹੋਰ ਵੀ ਲੜਦੇ ਨੇ, ਪਹਿਲਾਂ ਤਾਂ ਕੇਜਰੀਵਾਲ ਨਾਲ ਜਾਂਦੇ ਨੇ, ਉੱਥੇ ਵੀ ਕੌਣ ਜਾਏਗਾ ਹੋਰ ਬੰਦਾ, ਤਾਂ ਇੱਕ ਲੈਵਲ ਦੇ ਪ੍ਰੈਕਟੀਕਲ ਬਾਹਰ ਲੀਡਰ ਤਾਂ, ਪਰ ਲੀਡਰੀ ਤਾਂ ਮਿਲ ਜੂਗੀ ਭਗਵੰਤ ਮਾਨ ਨੂੰ, ਇਹ 'ਚ ਤਾਂ ਕੋਈ ਦੋ ਰਾਵਾਂ ਨਹੀਂ ਹੈ। ਹੋਰ ਕੋਈ ਬਰਾਬਰ ਦੇ ਕੱਦ ਦਾ ਬੰਦਾ ਨਹੀਂ ਹੈ ਦੇਸ਼ ਪੱਧਰ ਦੇ ਉੱਤੇ, ਜੋ ਮਰਜ਼ੀ ਕੋਈ ਕਹਿੰਦਾ ਜਥੇਬੰਦੀ ਉਹ ਸੰਦੀਪ ਪਾਠਕ ਹੋਏਗਾ, ਬਾਕੀ ਹੋਏਗਾ, ਟੈਕਨੀਕਲੀ ਰਾਘਵ ਚੱਢਾ ਹੋਏਗਾ, ਪਰ ਲੋਕਾਂ ਵਾਲੇ ਲੀਡਰ ਤਾਂ ਨਹੀਂ ਨੇ, ਫੇਸ ਤਾਂ ਹੈ ਨਹੀਂ ਪਾਰਟੀ ਦਾ ਕਿ ਲੋਕ ਇਹਨਾਂ ਨੂੰ ਉਸ ਲੈਵਲ ਤੇ ਕਰਦੇ ਨੇ।
ਜੀ।
ਹੁਣ ਇਹਦੀ ਵਿਉਂਤਬੰਦੀ ਭਗਵੰਤ ਮਾਨ ਐਸ ਟ੍ਰਾਂਜੀਸ਼ਨਲ ਫੇਜ਼ 'ਚ ਆਪਦੀ ਰਿਟ ਦਰਜ ਕਰਨ ਦੇ ਲਈ ਕਿਵੇਂ ਵਰਤਦੇ ਨੇ, ਇਹ ਉਹਦੀ ਕਾਬਲੀਅਤ ਤੇ ਨਿਰਭਰ ਕਰੂਗਾ ਕਿ ਤੁਸੀਂ ਹੁਣ ਪੋਲੀਟੀਕਲ ਉਹਦੇ ਟੈਸਟ ਅਸਲ 'ਚ ਮੈਨੂੰ ਲੱਗਦਾ ਭਗਵੰਤ ਮਾਨ ਦਾ ਹੋਣਾ ਹੈ, ਉਹ ਪੰਜਾਬ ਦੇ ਵਿੱਚ ਕੀ ਕਰਦਾ, ਔਰ 13 ਦੀਆਂ 13 ਲੜਨੀਆਂ ਹੀ ਪੈਣਗੀਆਂ, ਉਦੋਂ ਪਿੱਛੇ ਨਹੀਂ ਹਟ ਸਕਦਾ। ਜੇ ਕੇਜਰੀਵਾਲ ਅੰਦਰ ਚਲਾ ਗਿਆ ਤਾਂ ਭਗਵੰਤ ਮਾਨ ਦਾ ਔਰਾ ਵੀ ਇਹਦਾ ਮਤਲਬ ਨੀਚੇ ਚਲਾ ਜਾਊਗਾ, ਕਿ ਇਹਦਾ ਮਤਲਬ ਕੇਜਰੀਵਾਲ ਤੋਂ ਬਿਨਾਂ ਹੁਣ ਤੁਸੀਂ ਲੜ ਨਹੀਂ ਸਕਦੇ।
ਹਾਂ।
ਔਰ ਇਹ ਸ਼ਾਇਦ ਭਗਵੰਤ ਮਾਨ ਨਹੀਂ ਕਰੂਗਾ ਹੁਣ ਵੀ ਉੱਪਰ ਦੇਖੋ ਜੀ 13 ਆਹ ਕਰੋ ਆਹ ਕਰੋ, ਉਹ ਤਾਂ ਇਹੀ ਕਹਿੰਦਾ ਮੈਨੂੰ ਦਿਓ 13, ਮੇਰੀ ਜ਼ਿੰਮੇਵਾਰੀ ਹੈ, ਮੈਂ ਉੱਥੇ ਜਾ ਕੇ ਇਹ ਕਰੂੰਗਾ। ਇਸ ਲਈ ਮੈਨੂੰ ਦੁਬਾਰਾ ਰੀਥਿੰਕਿੰਗ ਦੀ ਸੰਭਾਵਨਾ ਨਹੀਂ ਲੱਗਦੀ, ਮੈਨੂੰ ਲੱਗਦੀ ਹੈ ਕਿ ਓਵਰਆਲ ਚੱਲਣਾ ਤਾਂ ਪਊਗਾ ਹੀ। ਹੁਣ ਉਹ ਦਿਨ ਰਾਤ ਕਰਕੇ ਕੀ ਕਰਦੇ ਨੇ ਕੀ ਨਹੀਂ, ਇਹ ਬਹੁਤ ਵੱਡਾ ਟੈਸਟ ਹੈ, ਥੋੜੇ ਦਿਨਾਂ ਦੇ ਵਿੱਚ ਹੀ ਟੈਸਟ ਹੈ, ਲੋਕ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਪਹਿਲਾਂ ਹੀ ਟੈਸਟ ਦਾ ਰਿਜ਼ਲਟ ਆਉਣੇ ਸ਼ੁਰੂ ਹੋ ਜਾਣਗੇ। ਭਗਵੰਤ ਮਾਨ ਦੀ ਐਜੀਟੇਸ਼ਨਲ ਮੋਡ ਦਾ, ਪੋਲੀਟੀਕਲ ਸਟਾਈਲ ਦਾ, ਕਿ ਇਸ ਮਾਹੌਲ ਦੇ ਵਿੱਚ ਉਹ ਕਿਹੜੀ ਪੋਲੀਟੀਕਲ ਸਲੋਗਨ ਦਿੰਦੇ ਨੇ, ਕਿ ਕੀ ਕੇਵਲ ਚੋਣਾਂ ਦੇ ਦੌਰਾਨ ਪ੍ਰਚਾਰ ਦਾ ਹੀ ਇੱਕ ਸਾਧਨ ਰੱਖਦੇ ਨੇ ਜਾਂ ਆਪਣੇ ਬੌਸ ਦੇ ਲਈ ਕੋਈ ਜਦੋਜਹਿਦ ਦਾ ਵੀ ਨਾਲ ਨਾਲ ਤੋਰਦੇ ਨੇ ਕਿਸੇ ਨਾ ਕਿਸੇ ਰੂਪ 'ਚ।
ਜੀ।
ਇਹ ਤਾਂ ਇਹ 'ਚ ਕੋਈ ਦੋ ਰਾਵਾਂ ਹੀ ਨਹੀਂ ਗੀਆਂ ਕਿ ਇਸ ਵੇਲੇ ਸਭ ਤੋਂ ਜ਼ਿਆਦਾ ਸੰਕਟ ਇਹੀ ਹੈ ਕਿ ਤੁਸੀਂ ਇਲੈਕਸ਼ਨ 'ਚ ਜਾ ਰਹੇ ਹੋ ਤੇ ਇਲੈਕਸ਼ਨ ਤੋਂ ਪਹਿਲਾਂ ਜਜ਼ਬਾਤੀ ਮੌਕਾ ਸੀ ਕਿ ਲੋਕ ਤੁਹਾਡੇ ਨਾਲ ਕਿੰਨੇ ਨੇ। ਉਹ ਪਹਿਲਾ ਟੈਸਟ ਤਾਂ ਮੈਨੂੰ ਲੱਗਿਆ ਕਿ ਰਾਤੀ ਸਫਲ ਨਹੀਂ ਹੋਏ। ਕੇਜਰੀਵਾਲ ਲਈ, ਵਿਅਕਤੀਗਤ ਤੌਰ ਤੇ ਕੇਜਰੀਵਾਲ ਲਈ ਲੋਕ ਬਾਹਰ ਨਹੀਂ ਨਿਕਲੇ, ਨਾ ਦਿੱਲੀ ਦੇ ਨਿਕਲੇ ਨਾ ਪੰਜਾਬ ਦੇ ਨਿਕਲੇ। ਇਹਦਾ ਮਤਲਬ ਹੈ ਕਿ ਚੋਣਾਂ ਦੇ ਵਿੱਚ ਲੋਕਾਂ ਨੂੰ ਤੁਹਾਨੂੰ ਅਜੇ ਇੱਕ ਵਾਰੀ ਫਿਰ ਕਨਵਿੰਸ ਕਰਨਾ ਪਊਗਾ ਕਿ ਤੁਸੀਂ ਸਾਡੇ ਨਾਲ ਆਓ। ਇੱਕ ਟੈਸਟ ਵਿੱਚ ਇਹਨਾਂ ਨੂੰ ਕਾਫੀ ਮੁਸ਼ਕਲ ਸਥਿਤੀ ਦਾ ਸਾਹਮਣਾ ਹੈ ਅੱਜ ਕਿ ਆਪ ਮੁਹਾਰੇ ਲੋਕ ਜਦੋਂ ਲੀਡਰਾਂ ਲਈ ਤੁਰਦੇ ਨੇ, ਉਹ ਸਥਿਤੀ ਇਹਨਾਂ ਲਈ ਹੈ ਨਹੀਂ, ਹਵਾ ਹੈ ਨਹੀਂ, ਅਦਰਵਾਈਜ਼ ਵੀ ਇਹਨਾਂ ਲਈ ਕੋਈ ਸਿੰਪਥੀ ਹੈ ਨਹੀਂ। ਸਿੰਪਥੀ ਬਣਾਈ ਕਿੱਦਾਂ ਜਾਵੇ ਜਦੋਂ ਕਿ ਸਮਾਂ ਬਚਿਆ ਹੀ ਨਹੀਂ ਹੈਗਾ। ਸਿੰਪਥੀ ਸਰਕਾਰ ਦੀ ਵਰਕਿੰਗ ਦੇ ਵਿੱਚੋਂ ਵੀ ਕਈ ਵਾਰੀ ਆਉਂਦੀ ਹੈ। ਸਰਕਾਰ ਦੀ ਵਰਕਿੰਗ ਲੋਕਾਂ ਤੋਂ ਵਿੱਥ ਬਣਾ ਕੇ ਚੱਲਣ ਵਾਲੀ ਰਹੀ ਆ।